ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਮਿੱਤਰੋ, ਅੱਜ ਆਪਾਂ ਨਾ 2-3 ਦਿਨ ਹੀ ਹੋ ਗਏ, ਅੱਜ ਨਹੀਂ 2-3 ਦਿਨ ਹੋ ਗਏ, ਆਪਾਂ ਰਾਜਸਥਾਨ ਚ ਆਏ ਹੋਏ ਆ। ਆਪਾਂ ਵੀਡੀਓ ਵੀ ਪਾਈ ਸੀਗੀ ਕਪਾਹ ਦੀ ਬਾਈ। ਇੱਥੇ ਨਾ ਇਹ ਦੇਸੀ ਵੀਡੀਓ ਆ ਬਾਈ, ਕੋਈ ਕਿਸੇ ਦਾ ਐਡਵਰਟਾਈਜ਼ਮੈਂਟ ਨਹੀਂ। ਇਹ ਆਪਣੇ ਨਵੇਂ ਜਿਹੜੀ ਜਨਰੇਸ਼ਨ ਆ ਉਹਨਾਂ ਵਾਸਤੇ ਆ, ਉਹਨਾਂ ਨੂੰ ਚੀਜ਼ਾਂ ਵਿਖਾਉਣਾ ਮੈਂ। ਆਪਾਂ ਬਾਈ ਪਹਿਲਾਂ ਬਾਰਡਰ ਤੇ ਗਏ, BSF ਦੇ ਜਵਾਨਾਂ ਨੇ ਬਹੁਤ ਸਤਿਕਾਰ ਕਰਿਆ। ਜਿਹੜੀ ਆਪਣੀ ਠਹਿਰ ਆ, ਮੇਰਾ ਛੋਟਾ ਭਰਾ ਬਾਈ ਹਣੀ ਜਾਖੜ, ਉਹਦੇ ਨਾਲ ਦਿਲੋਂ ਪਿਆਰ ਆ, ਪਿਛਲੇ 8-9 ਮਹੀਨਿਆਂ ਤੋਂ ਵਰਤ ਰਹੇ ਆ। ਉਹਦੇ ਫਾਰਮ ਤੇ ਠਹਿਰ ਸੀਗੀ। ਇਹਨਾਂ ਦਾ ਫਾਰਮ ਹੈਗਾ ਜਾਖੜ ਫਰੂਟ ਫਾਰਮ, 1300 ਬੂਟਾ, ਹਰਕੀਰਤਨ ਸਿੰਘ ਜੀ ਜਾਖੜ ਇਹ ਫਾਰਮ ਦੇ ਮਾਲਕ ਆ। ਅੱਜ ਅਸੀਂ ਬਾਈ ਘੁੰਮਦੇ ਘੁਮਾਉਂਦੇ ਇੱਧਰ ਹਨੂਮਾਨਗੜ੍ਹ, ਗੰਗਾਨਗਰ, ਸ਼ਾਮ ਨੂੰ ਇੱਥੇ ਹੀ ਆਉਣੇ ਆ। ਹੁਣ ਅਸੀਂ ਬਸ ਆ ਕੇ ਖੜੇ ਹੀ ਸੀਗੇ, ਠੀਕ ਆ। ਉਹ ਗੱਡੀ ਖੜੀ ਆ ਆਪਣੀ, ਵੇਖ ਲਓ। ਤੇ ਅੰਕਲ ਹੋਰਾਂ ਨੇ ਨਾ ਅੱਜ ਇੱਥੇ ਮਹਿਫਲ ਲਾਈ ਆ, ਅੱਜ ਇਹ ਨਰਮੇ ਦਾ ਤੇ ਬਾਗ ਦਾ ਵਿਆਹ ਕਰਦੇ ਆ। ਤੇ ਮੈਂ ਕਿਹਾ ਯਾਰ ਦੇਸੀ ਵੀਡੀਓ ਬਣਾਈਏ। ਤੇ ਬਾਈ ਗੱਲਾਂ ਸਾਰੀਆਂ ਕੰਮ ਦੀਆਂ ਹੋਣਗੀਆਂ, ਸ਼ੇਅਰ ਮਾਰ ਦਿਓ। ਆਪਾਂ ਚੱਲਦੀ ਵੀਡੀਓ ਚ ਆ ਹੀ ਜਾਂਦੇ ਆ ਵੀ ਕੀ ਕਰੀ ਜਾਂਦੇ ਆ ਅੰਕਲ ਹੋਰੀ, ਹਨਾ। ਇੱਥੇ ਯਾਰ ਨਾ ਗੱਲਾਂ ਹੋਰ ਤਾਂ ਮੈਨੂੰ ਪਤਾ ਨਹੀਂ ਵੀ ਮਾਹੌਲ ਐਡਾ ਕੁ ਵਧੀਆ ਯਾਰ, ਜਾਨਵਰ ਜਾਂ ਦੇਸੀ ਪੁਰਾਣੀਆਂ ਫਸਲਾਂ, ਚਿੱਬੜਾਂ ਦੀਆਂ ਵੱਲਾਂ, ਖੱਖੜੀਆਂ, ਇਹ ਚੀਜ਼ਾਂ ਜਿਹੜੀਆਂ ਯਾਰ ਟਿੰਡੋ ਟੁੰਡੋ ਆਪਣੇ ਪੰਜਾਬ ਚੋਂ ਮੁੱਕ ਗਈਆਂ, ਪਾਣੀ ਬਾਹਲਾ ਕਰਕੇ ਹੁੰਦੇ ਨਹੀਂ। ਸਭ ਤੋਂ ਪਹਿਲਾਂ ਬਾਈ ਤੁਸੀਂ ਆਹ ਵੇਖੋ ਕਿੱਡਾ ਵੱਡਾ ਸੇਵਾ ਪੁੰਨ। ਇੱਧਰ ਬੱਕਰੀਆਂ ਖੜੀਆਂ ਪਿਛਲੇ ਪਾਸੇ ਦੋ, ਕਿਉਂਕਿ ਬੱਕਰੀਆਂ ਇਹ ਦੇਸੀ ਬਾਗ ਚੋਂ ਜੜੀ ਬੂਟੀਆਂ ਚਰਦੀਆਂ, ਇਹਨਾਂ ਦਾ ਦੁੱਧ ਪੀਂਦੇ ਆ, ਇਹਨੂੰ ਇੱਕ ਆਯੁਰਵੈਦਿਕ ਦੁੱਧ ਮੰਨਿਆ ਇਹਨਾਂ ਨੇ। ਹਾਏ ਬਈ ਬੱਕਰੀਆਂ ਨਾਰਮਲੀ ਕੋਈ ਬਾਹਲੀਆਂ ਵੱਡੀਆਂ ਨਹੀਂ, ਆਪਾਂ ਚੰਗੀਆਂ ਹੁਣ ਅੰਕਲ ਹੋਰਾਂ ਨੂੰ ਦੋ ਬੀਟਲ ਬੱਕਰੀਆਂ ਲੈ ਕੇ ਦੇਣੀਆਂ। ਆਹ ਪਹਿਲਾਂ ਬਾਈ ਜਾਨਵਰ ਵੇਖੋ, ਉਹ ਬਾਈ ਮੁੰਡਾ ਸੇਵਾ ਕਰਦਾ। ਵੇਖੋ ਯਾਰ, ਨੁਗਰੇ ਘੋੜਿਆਂ ਵਰਗੇ ਖਰਗੋਸ਼, ਵਿੱਚ ਸੀਲ, ਕੁੱਕੜ ਲੜਾਕੇ। ਆਹ ਬਾਈ ਪਤਾ ਨਹੀਂ ਕਿੱਥੋਂ ਦੀ ਨਸਲ ਆ, ਆਪਾਂ ਨੂੰ ਇੰਨੀ ਕੁ ਜਾਣਕਾਰੀ ਹੈ ਨਹੀਂ, ਪਰ ਇਹਦੇ ਵੇਖੋ ਯਾਰ ਪੈਰਾਂ ਤੇ ਨਾ ਪਲਾਜੋ ਪਾਇਆ, ਖੰਭ ਪਾਏ ਆ, ਹਨਾ, ਪ੍ਰਮਾਤਮਾ ਕੰਨੀਓਂ ਹੀ ਆ। ਵੇਖੋ ਆ ਅੱਡੋ ਅੱਡ ਡਿਜ਼ਾਈਨ। ਬਾਈ ਭਾਵੇਂ ਹਣੀ ਜਾਖੜ ਬੈਠਾ ਬਾਈ ਕੈਨੇਡਾ 'ਚ ਆ, ਪਰ ਜਿਹੜੀ ਵਿਰਾਸਤ ਆ ਨਾ ਉਹ ਆਪਦਾ ਇੱਥੋਂ ਮੋਹ ਸ਼ੌਂਕ ਨਹੀਂ ਭੁੱਲਿਆ। ਤੁਸੀਂ ਕੱਲਾ ਕੱਲਾ ਜਾਨਵਰ ਵੇਖੋ ਯਾਰ, ਪਿਆਰ ਇਹਨਾਂ ਨਾਲ ਕਿਵੇਂ ਕੋਲੇ ਆਉਂਦੇ ਆ। ਤੇ ਇੱਕ ਬਾਈ ਕੰਮ ਦੀ ਗੱਲ ਹੋਰ ਵਿਖਾਉਣੇ ਆ, ਆ ਜਾ ਗੱਗੀ ਓਏ ਵਿਖਾਗੇ। ਨੌ ਲਖੀਆ ਕੁੱਤਾ ਲਹਿੰਦੇ ਪੰਜਾਬ ਚ, ਜਿਹਨੂੰ ਆਪਾਂ ਡੌਗ ਕਹਿ ਲਓ, ਕੁੱਤਾ ਕਹਿ ਲਓ, ਪੰਜਾਬੀ ਸ਼ਬਦ ਕੁੱਤਾ, ਇੰਗਲਿਸ਼ ਚ ਡੌਗ ਆ। ਉਹਦੇ ਪੋਤਾ ਤੇ ਪੋਤੀ ਬਾਈ ਹੋਰਾਂ ਨੇ ਲਿਆਂਦੇ ਆ, ਬਾਈ ਹਣੀ ਜਾਖੜ ਨੇ। ਇਹਦਾ ਜਿਹੜਾ ਇਹਨਾਂ ਦਾ ਪਿਓ ਆ, ਉਹ ਨੌ ਲਖੀਏ ਕੁੱਤੇ ਦਾ ਬੱਚਾ ਸੀਗਾ। ਬਾਈ ਇੱਧਰ ਆ ਕੇ ਵਿਖਾ ਦੇ ਯਾਰ। ਆਹ ਵੇ ਗਿੰਨੀ ਪਿਗ ਫਿਰਦੇ ਖਰਗੋਸ਼, ਆਹ ਬੈਠੇ ਬਾਈ ਦੇ ਡੌਗ ਬਾਈ ਵਿੱਚ ਵਧੀਆ ਆਰਾਮ ਨਾਲ। ਸਮਾਈ ਵੇਖੋ ਪਹਿਲਾਂ ਤਾਂ, ਇਹ 9 ਲਖੀਏ ਦੇ ਬੱਚੇ ਆ, ਜੋੜਾ 4-4 ਮਹੀਨਿਆਂ ਦਾ। ਸਵਾਰ ਕੇ ਵਿਖਾ ਦੇ ਜੋਤ ਬਾਈ, ਜਿਹੜੇ ਪਿਆਰ ਕਰਦੇ ਆ ਨਾ ਜਾਨਵਰਾਂ ਨੂੰ, ਉਹ ਫਿਰ ਬਾਈ ਸ਼ੌਂਕ ਨਾਲ ਵੇਖਣਗੇ ਹਨਾ। ਤੇ ਬਾਈ ਮੈਥੋਂ ਰਿਹਾ ਨਹੀਂ ਗਿਆ, ਹਜੇ ਮੈਂ ਅੰਕਲ ਹੋਰਾਂ ਨੂੰ ਅੱਜ ਮਿਲਿਆ ਨਹੀਂ। ਪਹਿਲਾਂ ਮੈਂ ਕਿਹਾ ਯਾਰ ਆ ਕੇ ਫਾਰਮ ਹੀ ਵਿਖਾ ਗਏ ਹਨਾ। ਆਹ ਵੇਖੋ ਮਸ਼ੀਨਾਂ ਖੜੀਆਂ ਜਿਹੜੀਆਂ ਇੱਥੇ ਬਿਜਾਈ ਕਰਦੇ ਆ, ਨਰਮੇ ਵਾਲੀ, ਕਣਕ ਵਾਲੀ, ਮੂੰਗੀ ਦੀ ਫਸਲ। ਆਹ ਛੋਟਾ ਟਰੈਕਟਰ ਬਾਗਾਂ 'ਚ ਕੰਮ ਕਰਨ ਵਾਲਾ, ਇਹਦੇ ਵੇਖੋ ਸਲੈਂਸਰ ਛੋਟਾ ਵੀ, ਵੱਡਾ ਸਲੈਂਸਰ ਬਾਗਾਂ 'ਚ ਚੱਲਦਾ ਨਹੀਂ। ਸਪਰੇਅ ਵਾਲੀ ਟੈਂਕੀ ਜਿਹਦੇ ਨਾਲ ਬਾਗ ਪਾਲਦੇ ਆ। ਉਹ ਜਨਰੇਟਰ ਖੜਾ ਬਾਈ, ਕਿਉਂਕਿ ਇੱਥੇ ਥੋੜੀ ਜਿਹੀ ਲਾਈਟ ਦੀ ਪ੍ਰੋਬਲਮ ਰਹਿੰਦੀ ਆ। ਵੱਡਾ ਟਰੈਕਟਰ ਆ ਗਿਆ ਜਿਹਦੇ ਨਾਲ ਅੰਕਲ ਹੁਰੀ ਵਾਹੀ ਕਰਦੇ ਆ। ਤੇ ਹੁਣ ਆ ਜਾਓ ਆਪਾਂ ਗੱਲਾਂ ਬਾਤਾਂ ਕਰਾਂਗੇ, ਬਾਗ 'ਚ ਚੱਲਾਂਗੇ ਸਿੱਧੇ, ਨਾਲੇ ਆਪਾਂ ਵੇਖਾਂਗੇ ਬਈ ਅੱਜ ਇਹਨਾਂ ਨੇ ਨਾ ਵਿਆਹ ਪਤਾ ਨਹੀਂ ਕਿਵੇਂ ਕਰਿਆ ਤੇ ਵਿਆਹ ਕਰਦੇ ਆ ਅਸੀਂ ਨਰਮੇ ਦਾ ਤੇ ਬਾਗ ਦਾ, ਉਹਨੂੰ ਫਲ ਉਤਰਿਆ। ਆ ਜਾਓ ਬਾਈ ਸਾਰੇ, ਆਵੇ ਇੱਥੇ ਬੈਠੇ ਆ, ਮਹਿਫਲ ਰਜਾਈ ਆ। ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਐਂ ਤਾਂ ਆਖਿਓ ਨਾ ਅੱਜ ਗੋਪੀ ਬੋਲੀ ਬਾਹਲਾ ਜਾਂਦਾ, ਪਰ ਯਾਰ ਇੱਥੇ ਆ ਕੇ ਨਾ ਬੋਲਣ ਦਾ ਹੱਕ ਆ, ਸਕੂਨ ਆ ਗਿਆ ਮਨ ਨੂੰ। ਆ ਦੇਸੀ ਏਸੀ ਆ। ਪੰਜਾਬ 'ਚ ਆਪਣੇ ਝੋਨਾ ਲੱਗਣ ਕਾਰਨ ਨਾ ਇਹ ਤੂਤ ਥੋੜੇ ਜਿਹੇ ਖਤਮ ਹੋ ਗਏ। ਹੈਗੇ ਐ ਵੀ ਨਹੀਂ, ਪਰ ਇਹ ਨਹਿਰਾਂ ਸੂਆ ਕੱਸੀਆਂ ਦੀ ਪਰੜੀ ਤੇ ਪਾਸੇ ਰਹਿ ਗਏ, ਵਾਹਣਾਂ 'ਚ ਖਤਮ ਤਾਂ ਹੋ ਗਏ, ਪਾਣੀ ਬਾਹਲਾ ਹੁੰਦਾ। ਇਹ ਫਸਲ ਪਾਣੀ, ਇਹ ਫਸਲ ਹੀ ਇੱਕ ਹਿਸਾਬ ਦੀ, ਇਹ ਨਾ ਪਾਣੀ ਨਹੀਂ ਭਾਲਦਾ ਤੂਤ। ਹੁਣ ਤੁਸੀਂ ਆਖੋਗੇ ਫਸਲ ਕਿਵੇਂ ਆਖੀ? ਫਸਲ ਇਹ ਆਏ ਆ ਬਾਈ, ਇਹਦੀਆਂ ਨਾ ਅੱਸੂ ਕੱਤੇ ਦੇ ਲਾਸਟ ਜੇ ਚ ਚੜ੍ਹਦੇ ਮੱਘਰ ਇਹ ਪੱਤੇ ਝਾੜ ਜਾਂਦਾ, ਇਹਦੀਆਂ ਜਿਹੜੀਆਂ ਛਟੀਆਂ ਉਹ ਵੱਢ ਲੈਂਦੇ ਆ, ਫਿਰ ਉਹ ਤੋਂ ਟੋਕਰੇ ਤਿਆਰ ਹੁੰਦੇ। ਤੇ ਐ ਜੇ ਬਾਈ ਤੂਤ ਨਾ ਮੇਰੇ ਹਿਸਾਬ ਨਾਲ ਇਹਦੇ ਤੋਂ ਘੱਟੋ ਘੱਟ 20 ਟੋਕਰੇ ਬਣਨਗੇ। ਤੇ ਹੁਣ ਬਾਈ ਜੁੜੇ ਰਹੋ, ਆਵੇ ਅੰਕਲ ਹੋਰਾਂ ਦੇ ਸਾਰੇ ਯਾਰ ਦੋਸਤ ਆਏ ਆ ਤੇ ਹਜੇ ਵੀ ਮਹਿਫਲ ਰਚਾਈ ਜਾਂਦੇ ਆ। ਇੱਕ ਹੋਰ ਗੱਲ ਸੁਣੋ ਕੰਮ ਦੀ, ਅੰਕਲ ਹੁਰੀ ਨਾ ਕਦੇ ਜਿਹੜੇ ਨਾਲ ਇੱਥੇ ਫਾਰਮ 'ਚ ਬੰਦੇ ਕੰਮ ਕਰਦੇ ਉਹਨਾਂ ਨੂੰ ਕਦੇ ਬਗਾਨਾ ਜਾਂ ਆਪ ਤੋਂ ਛੋਟਾ ਨਹੀਂ ਸਮਝਦੇ, ਬਰਾਬਰ ਉਹਨਾਂ ਨੂੰ ਪਿਆਰ ਸਤਿਕਾਰ ਦਿੰਦੇ ਆ। ਵੇ ਬਾਈ ਹੁਰੀ ਨਾਲ ਬੈਠੇ ਆ ਜਿਹੜੇ ਇੱਥੇ ਸਾਰਾ ਬਾਗ ਦੀ ਸੇਵਾ। ਬਾਈ ਜੀ ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਜੇ ਕੱਲੇ ਕੱਲੇ ਨੂੰ ਮਿਲਾਂਗੇ ਹਨਾ ਬਾਈ, ਟਾਈਮ ਬਹੁਤ ਲੱਗ ਜੂ, ਵੀਡੀਓ ਲੰਮੀ ਹੋ ਜੂ। ਤੇ ਧੰਨਵਾਦ ਦੋਸਤੋ ਤੁਹਾਡਾ, ਸਭ ਤੋਂ ਵੱਡਾ ਅੰਕਲ ਜੀ ਤੁਹਾਡਾ ਧੰਨਵਾਦ। ਇਹ ਅੰਕਲ ਹੋਰਾਂ ਨੇ ਇੱਥੇ 2 ਦਿਨ ਹੋ ਗਏ ਬਾਈ ਆਪਾਂ ਰਹੇ, ਵਧੀਆ ਸੇਵਾ ਪਾਣੀ ਯਾਰ, ਕਿਆ ਮੌਜਾਂ ਬਹਾਰਾਂ, ਦਿਲ ਹੀ ਬਾਈ ਯਾਰ ਬਾਹਲੇ ਵੱਡੇ ਆ। ਆ ਬਾਈ ਨਾ ਸਾਰੀ ਲੇਬਰ ਆ ਗਈ। ਬਾਈ ਤੁਸੀਂ ਫਿਰ ਇੱਥੇ ਮੰਨ ਕੇ ਚੱਲੋ ਬਾਗ 'ਚ ਕੰਮ ਕਰਦੇ ਆ?
ਹਾਂਜੀ।
ਕੱਖ ਕੁੱਖ ਪੱਟਦੇ ਆ ਹਨਾ?
ਹਾਂਜੀ, ਹਾਂਜੀ।
ਤੇ ਬਾਗ ਹੁਣ ਬਾਈ ਪੂਰਾ ਫਲ ਫੁੱਲ ਚੱਕੀ ਆਉਂਦਾ, ਕਿੰਨੂ ਤਿਆਰ ਆ?
ਤਿਆਰ ਹੈ ਜੀ।
ਤੇ ਜਿਹੜਾ ਅੱਜ ਯਾਰ ਵਿਆਹ ਕਰਦੇ ਆ ਨਾ ਆਪਾਂ, ਉਹ ਵੀ ਵਿਖਾਉਣੇ ਆ ਤੁਹਾਨੂੰ ਦੇਸੀ ਗੱਲਾਂ। ਆ ਜਾਓ ਬਾਈ, ਆਪਾਂ ਉੱਠ ਕੇ ਸਾਰੇ ਨਾ ਬਾਗ 'ਚ ਹੀ ਚੱਲਦੇ ਆ। ਪਹਿਲਾਂ ਆਪਾਂ ਮਿਲਦੇ ਆ ਆਪਣੀ ਭੈਣ ਨਾਲ। ਆਵੇ ਇੱਥੇ ਬਾਈ ਗੁਲਗੁਲੇ ਬਣਾਈ ਜਾਂਦੀ ਆ। ਇਹ ਚੀਜ਼ਾਂ ਆਪਣੇ ਤਾਂ ਬਾਈ ਹੁਣ ਆਪਣਾ ਪੰਜਾਬ 'ਚ ਜੇ ਤੁਸੀਂ ਸੱਚ ਮੰਨੋ ਭੁੱਲ ਗਏ।
ਪਹਿਲੀ ਤਾਂ ਗੱਲ ਆ ਬਾਈ, ਨਰਮੇ ਹੈ ਨਹੀਂ। ਜੇ ਕਿਸੇ ਭਰਾ ਦੇ ਨਰਮੇ ਹੈਗੇ ਕੋਈ ਕਿੱਲਾ ਚਾਰ ਕਨਾਲਾਂ, ਇੱਥੇ ਬਾਈ ਖੁੱਲੇ ਨਰਮੇ ਕਪਾਹਾਂ। ਥੋੜਾ ਜਿਹਾ ਬਾਈ ਨਾ ਕੁਦਰਤ ਕੰਨੀਓਂ ਕਰੋਪੀ ਆ ਗਈ, ਫਸਲ ਇਹ ਖਤਮ ਹੁੰਦੀ ਜਾਂਦੀ ਆ ਨਰਮੇ ਵਾਲੀ ਨੂੰ, ਬਿਮਾਰੀਆਂ ਬਾਹਲੀਆਂ ਪੈਂਦੀਆਂ ਜਿਵੇਂ ਗੁਲਾਬੀ ਸੁੰਡੀ। ਪਰ ਯਾਰ ਇੱਕ ਗੱਲ ਆ ਵੀ ਜਿਹੜੀ ਚੀਜ਼ ਇਹ ਸੀਗੀ ਨਾ, ਹੁਣ ਤਾਂ ਆਪਾਂ ਜਿਹੜੀਆਂ ਗੈਸ ਗੂਸ ਤੇ ਰੋਟੀਆਂ ਜੀਆਂ ਪਕਾਉਣੇ ਆ, ਇਹ ਕੋਈ ਗੱਲਾਂ ਚੰਗੀਆਂ ਨਹੀਂ। ਪਹਿਲਾਂ ਕੀ ਕਰਨਾ, ਪਹਿਲਾਂ ਵਾਲੀਆਂ ਜਿਹੜੀਆਂ ਮਾਤਾ ਭੈਣਾਂ ਸੀਗੀਆਂ, ਉਹਨਾਂ ਨੇ ਬਾਈ ਚੁੱਲ੍ਹੇ ਤੇ ਰੋਟੀਆਂ ਬਣਾਉਣੀਆਂ, ਫਸਲ ਆਪਾਂ ਜਿਹੜੀ ਕਪਾਹ ਹੁਣ ਨਰਮਾ, ਇਹਦੀਆਂ ਛਟੀਆਂ ਹੁੰਦੀਆਂ ਸੀਗੀਆਂ ਇਹ ਫਸਲ ਦੀਆਂ, ਉਹ ਬਾਲਣ ਬਾਲਣਾ ਤੇ ਸਕੂਨ ਆਉਂਦਾ ਸੀ। ਹੁਣ ਤਾਂ ਬਈ ਪੰਜਾਬ 'ਚ ਤਾਂ ਬਸ ਸਾਰਾ ਕੰਮ ਹੀ ਗੈਸ ਭੱਠੀਆਂ ਤੇ ਰਹਿ ਗਿਆ। ਆਪਾਂ ਭੈਣ ਨਾਲ ਗੱਲਾਂ ਕਰਦੇ ਆਂ। ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਜੀ।
ਇਹ ਭੈਣੇ ਜਿਹੜਾ ਇਹ ਬਈ ਮੰਨ ਕੇ ਚੱਲੋ ਤੁਸੀਂ ਇੱਕ ਵਿਰਾਸਤ ਰਿਵਾਜ ਆ ਤੁਹਾਡੇ ਰਾਜਸਥਾਨ 'ਚ।
ਹਾਂਜੀ।
ਇਹ ਆਏ ਸਾਲ ਹੀ ਕਰਦੇ ਆ?
ਹਾਂਜੀ, ਆਏ ਸਾਲ ਹੀ।
ਇਹਨੂੰ ਤੁਸੀਂ ਹੁਣ ਬਈ ਮੰਨ ਕੇ ਚੱਲੋ ਨਰਮੇ ਕਪਾਹ ਜਾਂ ਬਾਗ ਦਾ ਵਿਆਹ ਕਹਿਣੇ ਆ, ਹਨਾ?
ਹਾਂਜੀ, ਹਾਂਜੀ।
ਤੇ ਇਹ ਬਈ ਕੀ ਮੰਨ ਕੇ ਚੱਲੋ ਰਿਵਾਜ ਆ, ਇਹ ਤੇਲ ਕਾਹਤੋਂ ਸਾੜਿਆ ਜਾਂਦਾ, ਕਿਹਨੂੰ ਸ਼ੁਭ ਮੰਨਿਆ ਜਾਂਦਾ?
ਇਹਨੂੰ ਸ਼ੁਭ ਮੰਨਿਆ ਜਾਂਦਾ ਤੇਲ ਨੂੰ।
ਅੱਛਾ।
ਜਦੋਂ ਫਲ ਚੱਕਦਾ ਹੈ ਜਾਂ ਫੁੱਲ ਲੱਗਦੇ ਆ, ਜਿਵੇਂ ਕਪਾਹ ਹੈਗੀ।
ਠੀਕ ਆ।
ਜੋ ਹੈ ਉਹਦੇ ਵਿੱਚ ਲੈ ਕੇ ਜਾਵਾਂਗੇ।
ਠੀਕ। ਭੈਣੇ, ਚੱਕ ਕੇ ਇੱਕ ਖਾ ਕੇ ਵੇਖੀਏ ਕਿਵੇਂ ਆ, ਸਵਾਦ ਆ?
ਹਾਂਜੀ, ਖਾ ਕੇ।
ਇਹ ਮੈਨੂੰ ਲੱਗਦਾ ਬਾਈ ਜਿਹੜੀਆਂ ਹੁਣ ਵਾਲੀਆਂ ਕੁੜੀਆਂ, ਉਹ ਤਾਂ ਭੈਣੇ ਉਹਨਾਂ ਤੋਂ ਤਾਂ ਨਹੀਂ ਇਹ ਚੀਜ਼ ਬਣਦੀ।
ਉਹਨਾਂ ਤੋਂ ਤਾਂ ਅੱਜ ਕੱਲ ਮੈਗੀ ਬਣਵਾ ਲਓ, ਕੋਈ ਇਹੋ ਜਿਹੀ ਚੀਜ਼ ਬਣਵਾ ਲਓ ਜਿਹੜੀ ਵੀ ਸ਼ੌਂਕ ਹੈ।
ਗੁਲਗੁਲੇ ਬਹੁਤ ਸਵਾਦ ਆ ਬਾਈ।
ਹਾਂ, ਇਹ ਰਿਵਾਜ ਕੋਈ ਰਹਿ ਹੀ ਨਹੀਂ ਗਿਆ।
ਤੇ ਭੈਣੇ ਤੂੰ ਤਾਂ ਪੂੜੇ ਪਾੜੇ ਵੀ ਕਹਿੰਦੇ ਬਣਾ ਲੈਂਦੀ, ਖੀਰ ਪੂੜੇ, ਹਨਾ?
ਹਾਂਜੀ, ਹਾਂਜੀ, ਬਣਾ ਲਈਦੇ ਆ।
ਬੜਾ ਨਜ਼ਾਰਾ ਇਹ ਚੀਜ਼ਾਂ ਦਾ। ਇਹ ਦੇਸੀ ਆਪਣਾ ਖਾਈਆ ਸੀ।
ਹਾਂਜੀ, ਪਹਿਲਾਂ ਲੋਕ ਇਹੀ ਖਾਂਦੇ ਸੀ।
ਇੱਕ ਗੱਲ ਬਾਈ ਮੈਂ ਤੁਹਾਨੂੰ ਹੋਰ ਦੱਸਦਾ, ਬਸ ਆਹੀ ਪੀੜ੍ਹੀ ਰਹਿ ਗਈ ਆ। ਆਹ ਗੁਲਗੁਲੇ ਜਿਹੜੇ ਜਾਂ ਜਿਵੇਂ ਆਪਾਂ ਕੋਈ ਪੂੜੇ ਪਾੜੇ ਖਾਂਦੇ ਆ, ਹਨਾ, ਇਹ ਤੋਂ ਬਾਅਦ ਇਹ ਖਤਮ ਆ ਚੀਜ਼ਾਂ। ਤੇ ਬਾਈ ਰੋਣ ਆਉਂਦਾ ਇਹ ਗੱਲਾਂ ਸੁਣ ਕੇ, ਕਿਉਂਕਿ ਮੇਰੀ ਉਮਰ 33 ਕੁ ਸਾਲ ਆ, ਪਰ ਯਾਰ ਜਿਹੜਾ ਮੈਂ ਨਾ ਪੁਰਾਣੇ ਰਿਵਾਜ ਨਾਲ ਜੁੜਿਆ, ਮੇਰੇ ਦਾਦੇ ਦੇ ਹੱਥਾਂ 'ਚ ਪਲਿਆ ਮੈਂ, ਤੇ ਉਹਨੇ ਮੈਨੂੰ ਪੁਰਾਣੀਆਂ ਗੱਲਾਂ, ਮੈਨੂੰ ਕਈ ਪੁੱਛ ਵੀ ਲੈਂਦੇ, "ਯਾਰ ਤੂੰ ਬਈ ਇੰਨੀਆਂ ਗੱਲਾਂ ਕਾਹਤੋਂ ਸੁਣਾਉਣਾ?" ਹਨਾ। ਪੁਰਾਣੀਆਂ ਗੱਲਾਂ ਬਾਈ ਉਹ ਮੇਰੇ ਤੇ ਬੀਤੀਆਂ। ਆਜੋ ਹੁਣ ਆਪਾਂ ਨਾ ਬਾਗ 'ਚ ਚੱਲਦੇ ਆਂ, ਜਿਹੜਾ ਅੰਕਲ ਹੋਰਾਂ ਦਾ ਬਾਗ ਆ ਨਾ। ਆਜੋ ਬਾਈ ਸਾਰੇ ਹੀ ਆਜੋ ਯਾਰ, ਮਹਿਫਲ ਬਣਾ ਕੇ ਇੱਕ। ਇਹ ਜਿਹੜਾ ਬਾਗ ਆ ਨਾ ਅੰਕਲ ਹੋਰਾਂ ਦਾ, ਬਾਈ ਗੁਲਗੁਲੇ ਬਹੁਤ ਸਵਾਦ ਆ ਯਾਰ। ਅੱਜ ਤਾਂ ਨਜ਼ਾਰਾ ਆ ਜਾਊਗਾ। ਮੈਗੀਆਂ ਮੂਗੀਆਂ ਕੀ ਆ ਯਾਰ, ਆਹ ਤਾਂ ਚੀਜ਼ਾਂ ਹੀ ਨਜ਼ਾਰੇ ਵਾਲੀਆਂ ਆ। ਹੁਣ ਆਪਾਂ ਨਾ ਜਿਹੜਾ ਇਹ ਬਾਗ ਆ ਅੰਕਲ ਹੋਰਾਂ ਦਾ, ਇਹ ਰਾਜਸਥਾਨ ਹਿੰਦੂ ਮੱਲਕੋਟ ਦਾ ਨਾ ਸਭ ਤੋਂ ਟੌਪ ਦਾ ਬਾਗ ਆ। ਇਹਨਾਂ ਨੂੰ ਇਹ ਨਾ ਜਿਹੜੀ ਵਿਰਾਸਤ ਆ, ਆ ਬੱਬੂ ਫੜ ਯਾਰ ਤੂੰ ਖਾ। ਇਹ ਬਾਈ ਮੇਰਾ ਭਰਾ, ਜਿੱਥੇ ਇਹ ਮੇਰੇ ਨਾਲ ਖੜ ਗਿਆ ਨਾ, ਹੋਰ ਮੈਨੂੰ ਲੱਗਦਾ ਕੋਈ ਖੜਦਾ ਨਹੀਂ। ਪਿਆਰ ਸਾਡਾ ਇੰਨਾ, ਅਸੀਂ 2-3 ਦਿਨ ਹੋ ਗਏ ਇੱਧਰ ਰਾਜਸਥਾਨ 'ਚ ਹੀ ਤੁਰੇ ਫਿਰਦੇ ਆਂ, ਆਪਦੀ ਦੁਕਾਨ ਛੱਡ ਆਇਆ ਇਹ।
ਆਂਹਦਾ ਯਾਰ ਕੋਈ ਗੱਲ ਨਹੀਂ। ਤੇ ਅਸੀਂ ਹੁਣ ਦੋਨਾਂ ਨੇ ਨਾ ਰਾਏ ਬਣਾਈ ਆ, ਹੁਣ ਅਸੀਂ ਮਾਝੇ ਏਰੀਏ 'ਚ ਜਾਣਾ, ਉਧਰ ਸਾਰੇ ਘੁੰਮਣਾ। ਉਦੋਂ ਬਾਅਦ ਅਸੀਂ ਜਾਵਾਂਗੇ ਰਾਜਸਥਾਨ। ਬੱਬੂ, ਆਪਾਂ ਕਿੱਥੇ ਤੂੰ ਆਹਨਾ, ਜੈਸਲਮੇਰ ਕਿ ਕਿੱਥੇ?
ਜੈਸਲਮੇਰ।
ਹਾਂ, ਉਧਰ ਜਾਵਾਂਗੇ।
ਬੀਕਾਨੇਰ।
ਠੀਕ ਆ ਬਾਈ, ਅਸੀਂ ਤੁਹਾਨੂੰ ਯਾਰ ਆਪਦੇ ਪੇਜ ਤੇ ਨਾ ਹੁਣ ਵਿਰਾਸਤਾਂ ਪੁਰਾਣੀਆਂ ਹੀ ਵਿਖਾਉਣੀਆਂ, ਕਿਉਂਕਿ ਸਾਡਾ ਜਿਹੜਾ ਘੋੜਿਆਂ ਵਾਲਾ ਕੰਮ ਆ, ਹਜੇ ਗਰਮੀ ਆ, ਅਸੀਂ ਉਹ ਚੀਜ਼ਾਂ ਫਿਲਮਾ ਨਹੀਂ ਸਕਦੇ, ਮੁੜਕਾ ਬਾਹਲਾ ਕੱਢਦੀਆਂ। ਤੇ ਹੁਣ ਆਪਾਂ ਨਾ ਬਾਗ ਬਾਰੇ ਜਾਣਕਾਰੀ ਲੈਂਦੇ ਆ। ਲੈ ਵੀ ਅੰਕਲ, ਲੇਬਰ ਵੀ ਖੜੀ ਆ ਬਾਈ, ਸਾਰਿਆਂ ਨੇ ਨਾ ਤੁਸੀਂ ਗੱਲਾਂ ਖੁੱਲ੍ਹ ਕੇ ਦੱਸਣੀਆਂ ਵੀ ਬਾਗ 'ਚ ਕਿਵੇਂ। ਸਭ ਤੋਂ ਪਹਿਲਾਂ ਤਾਂ ਅੰਕਲ ਤੂੰ ਐਂ ਦੱਸ ਬਈ ਇਹ ਬਾਗ ਦੀ ਨਸਲ ਕਿਹੜੀ ਆ?
ਇਹ ਗੋਪੀ ਵੀਰੇ ਹੈਗੀ ਹੈ ਲਾਇਲਪੁਰੀ ਨਰਸਰੀ ਹੈ ਗੰਗਾ ਨਗਰ।
ਬਾਈ ਆ ਜਾਓਗਾ ਯਾਰ, ਸੰਗਦੇ ਕਾਹਤੋਂ ਆ?
ਉਹਦੇ ਬੂਟੇ ਨੇ ਸਾਰੇ।
ਸੰਗੋ ਨਾ, ਚੱਲੀ ਜਾਂਦੀ ਵੀਡੀਓ, ਨਜ਼ਾਰੇ ਲਓ ਮਿੱਤਰੋ। ਇੱਕ ਗੱਲ ਅੰਕਲ ਹੋਰ ਆ ਯਾਰ, ਸੇਵਾ ਸੰਭਾਲ ਬਹੁਤ ਆ ਤੇਰੀ।
ਹਾਂ, ਦੇਖੋ ਇਹ
ਆ ਵੇ ਥੱਲੇ ਗੋਡੀ ਗਾਡੀ। ਤੇ ਇਹ ਜਿਹੜਾ ਅੰਕਲ ਸ਼ੌਂਕ ਆ ਹਨਾ ਬਾਗ ਦਾ, ਆ ਜਾਓ ਬਈ ਆਪਾਂ ਨਾ ਮਾੜਾ ਜਿਹਾ ਅੰਕਲ ਗਾਂਹ ਤੁਰ ਕੇ ਵਿਖਾਗੇ ਹਨਾ, ਅਗਲਾ ਆਖ ਦੂਗਾ ਯਾਰ ਇੱਥੇ ਦੋ ਕੁ ਬੂਟਿਆਂ ਤੇ ਵਿਖਾਤਾ ਬਈ, ਖਣੀ ਇਹ ਬੂਟੇ ਚੰਗੇ ਬਾਹਲੇ ਹੋਣੇ ਆ ਹਨਾ। ਇਉਂ ਨਹੀਂ ਬਾਈ, ਜੱਟਾਂ ਨੇ ਕਮਾਈ ਕਰੀ ਆ। ਬਾਗ ਵੇਖੋ, ਇੱਕ ਨਾ ਹੋਰ ਗੱਲ ਹੋ ਗਈ, ਇਹ ਨਾ ਬਾਰਡਰ ਏਰੀਆ, ਅਸੀਂ ਇੱਥੇ ਡਰੋਨ ਨਹੀਂ ਉਡਾ ਸਕਦੇ।
ਨਹੀਂ ਤਾਂ ਡਰੋਨ।
ਨਹੀਂ ਮਿੱਤਰੋ, ਤੁਹਾਨੂੰ ਡਰੋਨ ਕਿਤੇ ਤਾਂ ਲਿਜਾ ਕੇ ਨਾ 50 ਫੁੱਟ ਤੋਂ ਵੀਡੀਓ ਬਣਾ ਕੇ ਵਿਖਾਉਂਦੇ ਤੇ ਵੇਖਣ ਵਾਲਿਆਂ ਦੀ ਰੂਹ ਖੁਸ਼ ਹੋ ਜਾਣੀ ਸੀਗੀ। ਅੰਕਲ ਜੀ, ਹੁਣ ਇਹਨੇ ਫਲ ਚੱਕਿਆ ਹਨਾ?
ਹਾਂਜੀ।
ਤੇ ਇਹਦਾ ਵਿਆਹ ਤੁਸੀਂ ਤਾਂ ਕੀਤਾ?
ਬਿਲਕੁਲ ਜੀ।
ਖੁਸ਼ੀ ਮਨਾਈ ਆ।
ਖੁਸ਼ੀ ਮਨਾਈ ਹੈ।
ਇਹ ਪੁਰਾਣਾ ਰਿਵਾਜ ਸੀ ਹਨਾ?
ਹਾਂਜੀ।
ਹੁਣ ਤਾਂ ਮੈਨੂੰ ਲੱਗਦਾ ਸਾਡੇ ਪੰਜਾਬ 'ਚ ਤਾਂ ਜਿਹੜੀ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਤਾਂ ਇਹ ਚੀਜ਼ਾਂ ਦੀ ਜਾਣਕਾਰੀ ਨਹੀਂ।
ਬਿਲਕੁਲ, ਬਿਲਕੁਲ।
ਊਂ ਤੁਸੀਂ ਰਾਜਸਥਾਨ 'ਚ ਹਜੇ ਪੁਰਾਣੇ ਵਿਰਸੇ ਸਾਂਭੀ ਬੈਠੇ ਆ।
ਹਾਂਜੀ।
ਅੰਕਲ, ਇੱਥੇ ਫਸਲ ਕਿਹੜੀ ਕਿਹੜੀ ਹੁੰਦੀ, ਪਹਿਲਾਂ ਤਾਂ ਐਂ ਦੱਸ।
ਫਸਲ ਇੱਥੇ ਨਰਮਾ, ਕਪਾਹ ਤੇ ਆਪਣੇ ਗੁਆਰਾ, ਬਾਜਰਾ, ਮੂੰਗੀ, ਸਾਰੀਆਂ ਫਸਲਾਂ ਹੋ ਜਾਂਦੀਆਂ।
ਅੱਛਾ, ਇੱਕ ਗੱਲ ਹੋਰ ਆ ਯਾਰ, ਤੁਹਾਡੇ ਕੋਲੇ ਰਾੜੇ ਚਿੱਬੜ ਚੁੱਬੜਾਂ ਦੇ ਤਾਂ ਖਜ਼ਾਨੇ ਆ ਹਨਾ?
ਹਾਂ, ਚੁੱਬੜ ਬਹੁਤ ਹੁੰਦੇ ਆ ਇੱਥੇ।
ਤੇ ਚਟਨੀ ਵੀ ਮੈਨੂੰ ਲੱਗਦਾ ਤੁਸੀਂ ਕੁੰਡੇ 'ਚ ਬਣਾਉਣੇ ਆ।
ਹਾਂਜੀ, ਹਾਂਜੀ।
ਇੱਕ ਗੱਲ ਹੋਰ ਆ ਬਾਈ, ਜਿਹੜਾ ਪੰਜਾਬ 'ਚ ਹੈ ਨਾ, ਪੰਜਾਬ 'ਚ ਹੁਣ ਚਟਨੀ ਪਤਾ ਕਿਵੇਂ ਬਣਦੀ ਆ? ਬੀਬੀਆਂ ਭੈਣਾਂ ਗੁੱਸਾ ਮੰਨਣਗੀਆਂ ਅੰਕਲ, ਪਰ ਮੈਂ ਯਾਰ ਪੁਰਾਣਾ ਜਿਹਾ ਬੰਦਾ, ਪੁਰਾਣੇ ਬੰਦਿਆਂ ਦਾ, ਉਮਰ ਤਾਂ ਭਾਵੇਂ ਥੋੜ੍ਹੀ ਆ, ਪਰ ਜਿਹੜੇ ਤੱਤ ਆ ਨਾ ਉਹ ਪੁਰਾਣੇ ਬੰਦਿਆਂ ਨਾਲ ਕੱਢੇ ਆ। ਹੁਣ ਅੰਕਲ ਪਤਾ ਕੀ ਕਰਦੇ ਆ, ਜਿਹੜਾ ਆਪਣਾ ਸਬਜ਼ੀ ਵਾਲਾ ਮਸਾਲਾ ਉਹ ਵੀ ਮਿਕਸੀ 'ਚ, ਚਿੱਬੜਾਂ ਦੀ ਚਟਨੀ ਵੀ ਮਿਕਸੀ 'ਚ, ਤੇ ਉਹ ਬਾਈ ਗੱਲ ਨਹੀਂ ਬਣਦੀ। ਉਹ ਜਿਹੜਾ ਉਹਦੇ 'ਚੋਂ ਕਟਰ ਜਿਹਾ ਘੁੱਗਦਾ, ਉਹ ਸਾਰੇ ਕਾਹੇ ਦਾ ਗੂੰ ਹੀ ਕੱਢ ਦਿੰਦਾ।
ਬਿਲਕੁਲ।
ਤੇ ਜਿਹੜਾ ਬਾਈ ਦੇਸੀ ਕੰਮ ਸੀ ਯਾਰ, ਕੁੰਡੇ 'ਚ ਘੋਟੇ ਨਾਲ ਕੁੱਟ ਕੇ ਚਟਨੀ ਖਾਣੀ, ਅੱਜ ਕੱਲ੍ਹ ਨਜ਼ਾਰੇ ਆਉਂਦੇ, ਬੰਦਾ ਦੋ ਰੋਟੀਆਂ ਜ਼ਿਆਦਾ ਖਾ ਜਾਂਦਾ ਬਾਈ।
ਇਹ ਤਾਂ ਹੈ।
ਤੇ ਅੰਕਲ, ਇਹ ਜਿਹੜਾ ਬਾਗ ਆ, ਇਹਦੀ ਕੀ ਖਾਸੀਅਤ ਆ?
ਖਾਸੀਅਤ ਕੀ, ਆਮਦਨ ਚੰਗੀ ਹੈ। ਆਹ ਦੇਖੋ ਅੰਦਰ ਕੈਮਰਾ ਮਾਰੋ, ਦੇਖੋ ਕਿਵੇਂ ਫਰੂਟ
ਆ ਬਾਈ, ਕੈਮਰਾ ਮਾਰੋ ਗੱਗੀ। ਆ ਵੇਖੋ ਬਾਈ, ਇਹ ਨਾ ਸੰਤਰਿਆਂ ਦਾ, ਕਿੰਨੂਆਂ ਦਾ ਬਾਗ ਆ, ਸੌਰੀ, ਭਰਿਆ ਪਿਆ।
ਅੰਦਰ ਤੇ ਦਾ ਫਰੂਟ
ਤੇ ਇੱਕ ਬਾਈ ਹੋਰ ਗੱਲ ਆ, ਨੇੜੇ ਆ ਕੇ ਵਿਖਾਓ ਬਾਈ, ਇਹਦੇ ਆਰ ਪਾਰ ਦੀਂਹਦਾ।
ਤੇ ਫਲ ਵੇਖੋ ਇਹਨੂੰ ਕਿੰਨਾ ਲੱਗਿਆ। ਇਹ ਹੁਣ ਅੰਕਲ ਫਿਰ ਕਿਹੜੇ ਮਹੀਨੇ 'ਚ ਤਿਆਰ ਹੋ ਜੂ ਕਿੰਨੂ?
ਇਹ ਦਸੰਬਰ ਲਾਸਟ, ਜਨਵਰੀ ਤੇ ਫਰਵਰੀ 2 ਮਹੀਨੇ ਤਿਆਰ ਰਹੂਗਾ ਪੂਰਾ।
ਅੱਛਾ, ਤੇ ਇਹਦੀ ਜਿਹੜੀ ਅੰਕਲ ਆਮਦਨ ਆ ਹਨਾ, ਮੰਨ ਕੇ ਚੱਲੋ 1 ਏਕੜ ਚੋਂ ਕਿੰਨੀ ਨਿਕਲ ਆਉਂਦੀ ਹੈ?
ਇਹ ਤਾਂ ਦੇਖੋ ਬੇਟਾ ਸੰਭਾਲ ਦੇ ਸਿਰ ਤੇ ਹੈ, ਜਿੰਨੀ ਕੁ ਆਪਣੀ ਸੰਭਾਲ ਹੁੰਦੀ ਹੈ।
ਠੀਕ ਹੈ।
ਚੰਗਾ ਬਾਗ ਹੋਵੇ ਤਾਂ ਵਧੀਆ ਆਮਦਨ ਦਿੰਦਾ, ਬਹੁਤ ਵਧੀਆ ਆਮਦਨ ਦਿੰਦਾ।
ਅੱਛਾ, ਠੀਕ ਆ।
ਹਾਂ।
ਇੱਕ ਬਾਈ ਨਾ ਗੁੱਸਾ ਨਾ ਮੰਨਿਓ ਯਾਰ, ਜਿੰਨੇ ਵੀ ਭੈਣ ਭਰਾ ਆਪਣੇ ਨਾਲ ਜੁੜੇ ਆ ਹਨਾ, ਵਧੀਆ ਕਮੈਂਟ ਕਰਿਓ ਯਾਰ, ਦਿਲ ਖੁਸ਼ ਕਰਿਓ।
ਹੂੰ।
ਇਹ ਬੰਦਾ ਨਾ ਆਪਦੇ ਦਾਦੇ ਪੜਦਾਦਿਆਂ ਦਾ ਵਿਰਸਾ ਸਾਂਭੀ ਬੈਠਾ, ਇਹਦੇ ਨਾਲ ਗੱਲਾਂ ਬਹੁਤ ਜੁੜੀਆਂ, ਆਮਦਨ ਵੀ ਆ, ਆਕਸੀਜਨ ਵੀ ਆ, ਵਾਤਾਵਰਨ ਸ਼ੁੱਧ ਰਹਿੰਦਾ, ਠੀਕ ਆ ਨਾ।
ਹੂੰ ਹੂੰ।
ਤੇ ਇੱਥੇ ਜਦੋਂ ਯਾਰ ਆ ਕੇ ਬੰਦਾ ਬਹਿ ਜਾਂਦਾ ਨਾ, ਇੱਥੇ ਯਾਰ ਨਾ ਟੈਂਪਰੇਚਰ ਦਾ ਵੀ ਫਰਕ ਆ, ਕਿਉਂਕਿ ਚਾਰ ਚੁਫੇਰੇ ਦਰਖਤ ਹੀ ਇੰਨੇ ਕੁ ਆ ਵੀ ਕਹਿਣ ਦਾ ਭਾਵ ਯਾਰ ਇਹ ਬੰਦੇ ਵਾਤਾਵਰਨ ਸਾਂਭੀ ਬੈਠੇ ਆ। ਹੁਣ ਆਪਾਂ ਇਹਨਾਂ ਤੋਂ ਨਾ ਇੱਕ ਚੀਜ਼ ਪੁੱਛਾਂਗੇ। ਅੰਕਲ, ਤੁਸੀਂ ਇੱਕ ਚੀਜ਼ ਦੱਸੋ ਵੀ ਜਿਹੜੇ ਬੂਟੇ ਆ, ਜੇ ਸਾਡੇ ਪੰਜਾਬ 'ਚ ਕਿਸੇ ਨੇ ਲਾਉਣੇ ਆ, ਇਹਦਾ ਫਾਸਲਾ ਕਿੰਨਾ ਹੋਣਾ ਚਾਹੀਦਾ?
ਹਾਂਜੀ ਹਾਂਜੀ ਹਾਂਜੀ। ਇਹ ਫਾਸਲਾ ਹਰ ਬੰਦਾ ਆਪਣੇ ਹਿਸਾਬ ਨਾਲ ਲਾਉਂਦਾ ਹੈ, 16 18, 20 25, 20 22, ਜਿਸ ਤਰ੍ਹਾਂ ਵੀ ਕਿਸੇ ਨੂੰ ਠੀਕ ਲੱਗਦਾ।
ਇੱਕ ਅੰਕਲ ਹੋਰ ਚੀਜ਼ ਵੇਖੀ ਆ ਮੈਂ, ਗਾਂਹ ਵੀ ਬਾਗਾਂ 'ਚ ਵੇਖਿਆ ਬਈ, ਇਹਦੇ 'ਚ ਆਹ ਚੁੰਝੂ ਕਾਹਤੋਂ ਮਾਰਦੇ ਆ?
ਇਹ ਜਦੋਂ ਫਰੂਟ ਟੁੱਟ ਜਾਂਦਾ ਨਾ, ਉਸ ਤੋਂ ਬਾਅਦ ਮਾਰਦੇ ਆ।
ਅੱਛਾ, ਉਹ ਕਾਹਤੋਂ ਮਾਰਦੇ ਆ?
ਉਹ ਇਹ ਮਾਰਦੇ ਵੀ ਇੱਕ ਦੂਜੇ ਦੇ ਜਿਹੜੀ ਹੈ ਕੋਈ ਬਿਮਾਰੀ ਇੱਕ ਦੂਜੇ ਤੋਂ ਬੂਟੇ ਨੂੰ ਬੂਟੇ ਤੱਕ ਨਾ ਜਾਵੇ। ਬਾਕੀ ਇਹ ਥਾਂ ਜ਼ਿਆਦਾ ਪੱਕ ਜਾਂਦਾ, ਥੋੜ੍ਹਾ ਜਿਹਾ ਪੋਲਾ ਵੀ ਹੋ ਜਾਂਦਾ।
ਹੂੰ।
ਇਹ ਤਾਂ ਨਹੀਂ, ਹੋਰ ਕੋਈ ਫਸਲ ਨਹੀਂ ਬੀਜਦੇ।
ਤੇ ਇਹਦੇ ਵਿੱਚ ਹੋਰ ਤੁਸੀਂ ਫਸਲ ਕਿਹੜੀ ਬੀਜ? ਊਂ ਜੇ ਕੋਈ ਬੀਜਣੀ ਹੋਵੇ ਜਿਵੇਂ ਛੋਲਗਾ?
ਨਹੀਂ ਨਹੀਂ, ਅਸੀਂ ਨਹੀਂ ਬੀਜਦੇ, ਬੂਟੇ ਵੱਡੇ ਹੋ ਗਏ ਆ, ਇਸ ਕਰਕੇ ਨਹੀਂ ਹੁੰਦੇ।
ਇਹ ਕਿੰਨੇ ਚਿਰ ਦਾ ਬਾਗ ਆ ਜੀ?
ਘੱਟ ਤੋਂ ਘੱਟ ਹੋਣਾ ਹੀ 10 11 ਸਾਲ ਦਾ।
ਠੀਕ। ਤੇ ਪਹਿਲਾਂ ਮੰਨ ਕੇ ਚੱਲੋ ਬਾਗ ਦੀ ਤੁਸੀਂ ਜਿਹੜੀ ਤੁਹਾਨੂੰ ਸ਼ੌਂਕ ਆ ਜਾਂ ਖੇਤੀ ਆ, ਕਿੰਨੇ ਕੁ ਟਾਈਮ ਤੋਂ ਕਰਦੇ ਆ?
ਇਹ ਤਾਂ ਵਿਰਾਸਤ 'ਚ ਹੀ ਮਿਲੀ ਹੈ ਜੀ, ਸਾਡੇ ਫਾਦਰ ਸਾਹਿਬ ਵੀ ਕਰਦੇ ਸੀ, ਦਾਦਾ ਜੀ ਕੋਲ ਵੀ ਸੀ।
ਅੱਛਾ, ਠੀਕ ਆ।
ਹਾਂ।
ਤੇ ਇੱਕ ਅੰਕਲ ਨਾ ਹੋਰ ਗੱਲ ਆ, ਸਾਡੇ ਪੰਜਾਬ 'ਚ ਤਾਂ ਖੈਰ ਸੀਗੀ, ਹੁਣ ਤਾਂ ਉਹ ਚੀਜ਼ਾਂ ਮੁੱਕ ਗਈਆਂ। ਇਹ ਆਂਹਦੇ ਵੀ ਜਦੋਂ ਸਰਕਾਰ ਆਹ ਕੋਈ ਬਾਗ ਲਾ ਲੈਂਦਾ ਸੀ, ਉਹ ਬੰਦੇ ਨੂੰ ਪਾਣੀ ਖਣੀ ਕਿਵੇਂ ਜਾਂ ਉਹ ਕਿਵੇਂ ਮਿਲਦਾ ਸੀ ਜੀ ਪਾਣੀ?
ਹਾਂ, ਪਹਿਲਾਂ ਦਿੰਦੀ ਸੀ ਡੇਢਾ ਪਾਣੀ ਦਾ। ਉਹ ਜਿੰਨਾ ਪਾਣੀ ਮਤਲਬ ਆਪਣੇ ਵਾਹਨ ਦਾ ਸੀ, ਉਸ ਤੋਂ ਡੇਢਾ ਮਿਲਦਾ ਹੁੰਦਾ ਸੀ।
ਬਈ ਜਿਵੇਂ ਆਪਾਂ ਨੂੰ 20 ਮਿੰਟ ਕਿੱਲੇ ਦੇ ਦਿੱਤੇ ਆ, ਉਹ 30 ਮਿੰਟ ਮਿਲਦੇ ਸੀ।
ਹਾਂ, ਤੇ ਉਹ 30 ਮਿੰਟ ਹੋ ਜਾਂਦਾ।
ਤੇ ਉਹ ਹੁਣ ਪਾਣੀ ਇੱਥੇ ਚੱਲਦੇ ਆ ਜੀ?
ਹਾਂਜੀ ਹਾਂਜੀ, ਪਾਣੀ ਡਬਲ। ਨਹੀਂ, ਇੱਥੇ ਰਾਜਸਥਾਨ 'ਚ ਨਹੀਂ, ਉਹ ਪੰਜਾਬ 'ਚ।
ਇੱਥੇ ਰਾਜਸਥਾਨ 'ਚ ਨਹੀਂ, ਤੇ ਪੰਜਾਬ 'ਚ ਉਹ ਚੀਜ਼ ਹਜੇ ਵੀ ਚੱਲਦੀ ਆ ਵੀ ਡੂਢਾ ਪਾਣੀ?
ਇੱਥੇ ਨਹੀਂ ਮੈਨੂੰ ਹਾਂ ਪਤਾ। ਹਾਂਜੀ, ਚੱਲੀ ਜਾਂਦੀ ਹੈ, ਜਿਨ੍ਹਾਂ ਕੋਲ ਪੁਰਾਣੇ ਲੱਗੇ ਹੋਏ ਆ ਉਹ ਚੱਲਦੇ ਆ ਜੀ ਉਵੇਂ।
ਠੀਕ ਆ ਬਾਈ, ਠੀਕ ਆ।
ਹੂੰ ਹੂੰ।
ਤੇ ਆ ਬਾਈ, ਜੇ ਤੁਸੀਂ ਕਿਸੇ ਨੇ ਵੀ ਬਾਗ ਦੀ ਖੇਤੀ ਕਰਨੀ ਆ ਨਾ, ਜਾਂ ਕੋਈ ਵੀ ਜਾਨਵਰ ਖਰੀਦਣਾ ਤੁਹਾਨੂੰ ਕਿਸੇ ਵੀ, ਬਾਈ ਜਿਹੜਾ ਹਨੀ ਜਾਖੜ ਆ ਉਹ ਤਾਂ ਕੈਨੇਡਾ 'ਚ ਗਿਆ, ਪਰ ਉਹਨੂੰ ਅੰਕਲ ਕਿੰਨਾ ਚਿਰ ਹੋ ਗਿਆ ਬਾਈ ਗਏ ਨੂੰ?
ਉਹਨੂੰ 6-7 ਸਾਲ।
ਹਾਂ, ਤੇ ਪਰ ਉਹਦਾ ਯਾਰ ਜਿਹੜਾ ਮਨ ਆ ਨਾ, ਉਹ ਹਜੇ ਵੀ ਇੱਥੇ ਪੰਜਾਬ ਦੀ ਧਰਤੀ ਨਾਲ ਜੁੜਿਆ।
ਹਾਂ।
ਨਹੀਂ ਅਗਲਾ ਆਖ ਦਿੰਦਾ ਯਾਰ ਆਪਾਂ ਵੀ ਮੰਨ ਕੇ ਚੱਲੋ ਸੈੱਟ ਹੈਗੇ ਆ ਹਨਾ, ਇੱਕ ਬਾਈ ਇੱਥੇ ਗਰਮੀ ਬਹੁਤ ਆ, ਥੋੜੀ ਜਿਹੀ ਹੁਮਸ ਬਣੀ ਪਈ, ਸ਼ਾਮ ਦੇ 6 ਵੱਜ ਗਏ।
ਹੂੰ ਹੂੰ।
ਅਗਲਾ ਕਹਿੰਦਾ ਆਪਾਂ ਸੈੱਟ ਹੈਗੇ, ਕੀ ਲੈਣਾ ਹਨਾ ਕੁੱਕੜਾਂ ਕਬੂਤਰਾਂ ਤੋਂ, ਜਾਂ ਭੁੱਲ ਜਾਂਦੇ ਆ ਕਈ। ਪਰ ਯਾਰ ਉਹ ਬੰਦਾ ਹਜੇ ਵੀ ਜਾ ਕੇ ਆਪਦੀ ਵਿਰਾਸਤ ਨਹੀਂ ਭੁੱਲਿਆ।
ਹਾਂ, ਬਿਲਕੁਲ।
ਹਾਂ, ਤੇ ਬਾਈ ਇਹ ਸੀਗੀਆਂ ਨਾ, ਇਹ ਦੇਸੀ ਗੱਲਾਂ ਬਾਤਾਂ ਸੀਗੀਆਂ। ਨਰਮੇ ਕਪਾਹ ਦਾ ਵਿਆਹ ਕਰਨਾ, ਬਾਗ ਦਾ ਵਿਆਹ ਕਰਨਾ, ਇਹ ਆਪਣੇ ਪੰਜਾਬ ਚੋਂ ਚੀਜ਼ਾਂ ਜਿਹੜੀਆਂ ਗਾਇਬ ਹੋ ਗਈਆਂ। ਜਿਹੜੀ ਆਪਾਂ ਤੁਹਾਨੂੰ ਭੈਣ ਨੂੰ ਮਿਲਾਇਆ, ਉਹ ਭੈਣ ਗੁਲਗੁਲੇ ਪੂੜੇ ਹਰੇਕ ਚੀਜ਼ ਬਣਾ ਲੈਂਦੀ ਆ। ਤੇ ਜੇ ਹੁਣ ਵਾਲੀਆਂ ਭੈਣਾਂ ਬਾਈ ਗੁੱਸਾ ਨਾ ਕਰਨ, ਜੇ ਹੁਣ ਕਿਸੇ ਨੇ ਬਣਾਉਣਾ ਹੋਵੇ, ਪਹਿਲੀ ਤਾਂ ਗੱਲ ਹੈ ਜੀ ਪੂਰ ਹੀ ਨਹੀਂ ਪਾਉਣਾ ਆਉਂਦਾ। ਤੇ ਫਿਰ ਉਹ ਜਿਵੇਂ ਆਟਾ ਜਿਹਾ ਬਣਾ ਕੇ ਪਤਲਾ ਜਿਹਾ ਤਵੇ ਤੇ ਪਾ ਕੇ ਪਾਸੇ ਤੇਲ ਜਿਹਾ ਲਾਉਂਦੇ, ਉਹ ਚੀਜ਼ਾਂ ਹੁਣ ਵਾਲੀਆਂ ਕੁੜੀਆਂ ਨੂੰ ਆਉਂਦੀਆਂ ਨਹੀਂ। ਸੋ ਬਾਈ ਮੇਰੀ ਇਹੀ ਬੇਨਤੀ ਆ ਵੀ ਭਰਾਵੋ ਹੱਥ ਬੰਨ੍ਹ ਕੇ, ਆਪਣਾ ਨਾ ਇੱਕ ਬਹੁਤ ਵੱਡਾ ਉੱਚਾ ਦਰਜਾ ਪੰਜਾਬੀਆਂ ਦਾ, ਆਪਣੇ ਕੋਲੇ ਕੁੱਲ ਚੀਜ਼ ਵਿਰਾਸਤ 'ਚ ਮਿਲੀ ਆ, ਬਾਈ ਬਣ ਕੇ ਨਾ ਭੁੱਲੋ ਨਾ ਆਪਦਾ।
ਹਾਂਜੀ। ਇਹ ਹਰ ਬਾਗ 'ਚ ਜਾਂਦੇ ਆ ਮੁੰਡੇ, ਇਹਨਾਂ ਨੂੰ ਪੁੱਛੋ ਇਸ ਬਾਗ ਦਾ ਦੂਜੇ ਬਾਗਾਂ ਦਾ ਕਿੰਨਾ ਫਰਕ।
ਠੀਕ ਆ।
ਹਾਂ।
ਲੈ ਵੀ ਆਪਾਂ ਅੰਕਲ ਹੁਰੀ ਕਹਿੰਦੇ ਇਹ ਚੀਜ਼ ਵੀ ਆਪਾਂ ਪੁੱਛਣੀ ਆ।
ਹਾਂ, ਇਹਨਾਂ ਬੰਦਿਆਂ ਤੋਂ ਪਤਾ।
ਬਾਈ ਤੁਸੀਂ ਪਹਿਲਾਂ ਤਾਂ ਐਂ ਦੱਸੋ ਬਈ ਕਿੰਨੇ ਕੁ ਬਾਗਾਂ 'ਚ ਕੰਮ ਕਰਦੇ ਆ?
ਬਹੁਤ ਬਾਗਾਂ 'ਚ ਗਏ ਹਾਂ ਜੀ।
ਇਹ ਬਾਗ ਦਾ ਤੇ ਹੋਰ ਬਾਗਾਂ ਦਾ ਕਿੰਨਾ ਕੁ ਅੰਤਰ ਆ?
ਇਸ ਬਾਗ ਵਿੱਚ ਤਾਂ ਬੱਲੇ ਬੱਲੇ ਹੈ।
ਜਿਹੜੇ ਹੋਰ ਬਾਗ ਆ, ਉਹ ਫਿਰ
ਪੰਜਾਬ ਵਿੱਚ ਹੁਣ ਬਸ ਛੁੱਟੀ ਹੋ ਗਈ ਜੀ।
ਸੁੱਕੇ ਹੀ ਜਾਂਦੇ ਆ, ਹਨਾ? ਤੇ ਇਹਨੂੰ ਅੰਕਲ ਕੋਈ ਬਿਮਾਰੀ ਲੱਗਦੀ ਹੈ ਜਿਹੜਾ ਬੂਟਾ ਸੁੱਕਦਾ?
ਇਹ ਪਾਣੀ ਉੱਚੇ ਆ ਗਏ ਕਈ ਜਗ੍ਹਾ ਤੇ, ਉੱਥੇ ਫਿਰ ਥੋੜਾ ਜਿਹਾ ਬੂਟਾ ਨਹੀਂ।
ਯਾਨੀ ਬਈ ਇਹ ਚੀਜ਼ ਨਰਮੇ ਵਾਲੀ ਗੱਲ ਆ, ਪਾਣੀ ਘੱਟ ਭਾਲਦੇ ਆ।
ਹਾਂਜੀ, ਪਾਣੀ ਜਿੱਥੇ ਡੂੰਘੇ ਆ ਉੱਥੇ ਠੀਕ ਹੈ।
ਯਾਨੀ ਜਿਵੇਂ ਅੱਗੇ ਪੰਜਾਬੀ, ਹਾਂ, ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਬਈ ਨਰਮਾ ਤੇ ਭਖੜਾ ਤੇ ਕਿੰਨੂ ਦਾ ਬੂਟਾ ਜਾਂ ਨਿੰਬੂ ਦਾ ਬੂਟਾ, ਇਹ ਜਿਹੜੀਆਂ ਪ੍ਰਜਾਤੀਆਂ, ਜਿਹੜੀਆਂ ਇਹ ਫਸਲਾਂ ਬਈ ਇਹ ਪਾਣੀ ਘੱਟ ਮੰਗਦੀਆਂ।
ਹਾਂਜੀ।
ਹਨਾ, ਇਹੀ ਚੀਜ਼ ਆ ਨਾ। ਇੱਕ ਅੰਕਲ ਬਾਈ ਤੁਸੀਂ ਵੀ ਦੱਸਿਓ ਮਾੜੀ ਜਾਣਕਾਰੀ, ਕਿਉਂਕਿ ਤੁਸੀਂ ਨਿੱਤ ਕੰਮ ਕਰਦੇ ਆ। ਚਲੋ ਅੰਕਲ ਹੁਰੀ ਤਾਂ ਰਿਹਾਇਸ਼ ਇਹਨਾਂ ਦੀ ਅਬੋਹਰ ਆ।
ਹਾਂਜੀ।
ਜਦੋਂ ਆਪਣੇ ਫਲ ਲੱਗ ਜਾਂਦਾ, ਆਪਾਂ ਫਲ ਸਾਰਾ ਤੋੜ ਲੈਂਦੇ ਆ, ਉਦੋਂ ਬਾਅਦ ਬਈ ਜਿਹੜੇ ਆਹ ਡੱਕੇ ਸੁੱਕਦੇ ਆ, ਇਹਨਾਂ ਦੀ ਕਟਿੰਗ ਕਰੀ ਜਾਂਦੀ?
ਹਾਂਜੀ, ਕਟਿੰਗ।
ਉਹ ਫਿਰ ਕਾਹਤੋਂ ਕਰਦੇ ਆ?
ਇਹ ਖਰਾਬ ਕਰਦੇ ਆ ਨਾ, ਸੁੱਕੀ ਟਾਹਣੀ ਕੱਟ ਦਈਦੀ ਆ, ਗੁੱਲਾ ਕੱਟ ਦਈਦਾ ਜੀ।
ਠੀਕ ਆ।
ਖੱਟੀ ਕੱਟ ਦਈਦੀ ਹੈ ਬਾਕੀ।
ਖੱਟੀ ਦੀ ਫਿਰ ਕੀ ਨਿਸ਼ਾਨੀ ਆਉਂਦੀ ਹੈ?
ਥੱਲੇ ਹੁੰਦੀ ਹੈ ਮੁੱਢ ਨਾਲ ਜੀ।
ਅੱਛਾ, ਮੁੱਢ ਚੋਂ ਖੱਟੀ ਫੁੱਟਦੀ ਹੈ।
ਹਾਂਜੀ, ਹਾਂਜੀ।
ਜੇ ਉਹ ਜ਼ਿਆਦੇ ਫੁੱਟ ਜੇ ਫਿਰ ਬੂਟਾ ਖਤਮ ਕਰ ਦਿੰਦੀ ਹੈ?
ਖਤਮ ਕਰ ਦਿੰਦੀ ਜੀ।
ਠੀਕ ਆ।
ਖੱਟੀਆਂ ਲੱਗਣ ਲੱਗ ਜਾਂਦੀਆਂ ਜਿਹੜੀ ਨਾਲ।
ਤੇ ਆਪਣਾ ਅੰਕਲ ਜੀ, ਇਹਨੂੰ ਰੇਹ ਕਿੰਨੀ ਪਾਉਣੇ ਆ ਤੁਸੀਂ ਸਾਲ 'ਚ?
ਸਾਲ 'ਚ ਇਹਨੂੰ ਦੋ ਵਾਰੀ ਖਾਦ ਪੈਂਦੀ ਹੈ।
ਅੱਛਾ, ਕਿਹੜੀਆਂ ਕਿਹੜੀਆਂ ਖਾਦਾਂ ਪੈਂਦੀਆਂ?
ਇਹਨੂੰ ਖਾਦਾਂ ਜੀ ਪੈਂਦੀਆਂ DAP, super, ਪੋਟਾਸ਼, ਜ਼ਿੰਕ।
ਠੀਕ ਆ।
ਇਹ ਖਾਦਾਂ ਸਾਰੀਆਂ ਪੈ
ਪੈਂਦੀਆਂ ਕਿੰਨੀਆਂ ਕਿੰਨੀਆਂ ਕੁ ਜੀ ਉਹ ਖਾਦਾਂ?
ਉਹ ਪੌਦੇ ਦੇ ਹਿਸਾਬ ਨਾਲ, ਜਿੱਡਾ ਕੁ ਪੌਦਾ ਉਸ ਹਿਸਾਬ ਨਾਲ ਪਾਉਣੀ।
ਲੈ ਵੀ ਗੱਗੀ ਸਿਆਂ ਐਂ ਚੱਲੀ ਜਾਣ ਦੀ ਕੈਮਰਾ, ਐ ਸਾਰੇ ਯਾਰ ਮਿੱਤਰ ਮਹਿਫਲ ਬਣਾਈ ਬੈਠੇ ਆ ਜਿੱਥੇ। ਅੰਕਲ, ਆਪਾਂ ਦੇਸੀ ਸਵਿਮਿੰਗ ਪੂਲ ਤੇ ਚੱਲ ਗਏ ਸਾਰੇ।
ਚਲੋ ਜੀ।
ਆ ਜਾਓ ਮਿੱਤਰੋ, ਆਪਾਂ ਨਾ ਗੱਲਾਂ ਬਾਤਾਂ ਕਰਦੇ ਜਾਂਦੇ ਆ, ਨਾਲ ਸਾਡਾ ਅੰਕਲ ਸਾਡੇ ਮੌਜੂਦ ਆ।
ਤੇ ਬਹੁਤ ਵੱਡੀ ਜਾਣਕਾਰੀ ਰੱਖਦਾ ਬਾਗ ਬਾਰੇ, ਕਿਉਂਕਿ ਇਹ ਇਹਨੂੰ ਚੀਜ਼ ਜਿਹੜੀ ਵਿਰਾਸਤ 'ਚ ਪਿਓ ਦਾਦਿਆਂ ਤੋਂ ਮਿਲੀ ਆ। ਤੇ ਹੁਣ ਤੁਹਾਨੂੰ ਨਾ ਮੈਂ ਇੱਕ ਦੇਸੀ ਸਵਿਮਿੰਗ ਪੂਲ ਵਿਖਾਉਣਾ। ਇਹ ਰਾਜਸਥਾਨ 'ਚ ਤਕਰੀਬਨ ਤੁਹਾਨੂੰ 70% ਚੀਜ਼ ਮਿਲੂਗੀ, ਕਿਉਂਕਿ ਇਹ ਜਿਹੜਾ ਪਾਣੀ ਆ ਨਾ, ਨਹਿਰੀ ਪਾਣੀ, ਉਹਦੀ ਕਦਰ ਕਰਦੇ ਆ ਹਜੇ। ਇੱਥੇ ਬੋਰਾਂ ਦੇ ਪਾਣੀ ਥੋੜੇ ਜਿਹੇ ਦੋ ਨੰਬਰ ਆ, ਤੇ ਤਾਂ ਕਰਕੇ ਨਾ ਜਦੋਂ ਵਿਹਲੀ ਵਾਰੀ ਹੁੰਦੀ ਹੈ ਇਹਨਾਂ ਕੋਲੇ ਤੇ ਇਹ ਪਾਣੀ ਜਮ੍ਹਾਂ ਕਰ ਲੈਂਦੇ ਆ, ਡਿੱਗੀਆਂ ਬਣਾਈਆਂ ਇਹਨਾਂ ਦੀਆਂ। ਦੇਸੀ ਸਵਿਮਿੰਗ ਪੂਲ ਵੀ ਆਪਾਂ ਆਖ ਸਕਦੇ ਆ। ਆਹ ਵੇਖੋ ਬਾਈ ਕਿੰਨਾ ਨਜ਼ਾਰਾ, ਤੇ ਆਪਾਂ ਬਾਕੀ ਜਾਣਕਾਰੀ ਨਾ ਅੰਕਲ ਤੋਂ ਲੈਨੇ ਆ। ਇੱਕ ਹੋਰ ਵੇਖੋ ਬਾਈ, ਇਹਦੇ ਵਿੱਚ ਨਾ ਬਗਤਾਂ ਰੱਖੀਆਂ ਹੋਈਆਂ, ਉਹ ਫਿਰਦੀਆਂ। ਗੱਗੀ ਕੈਮਰਾ ਮਾਰਦੇ ਹੋਏ, ਫਿਰ ਗੱਲ ਜੀ ਸਿਰਾ ਬਣ ਜਾਂਦੀ ਆ, ਹਨਾ। ਇਹ ਅੰਕਲ ਜੀ ਕਿੰਨੀਆਂ ਬਗਤਾਂ ਰੱਖੀਆਂ? ਇਹਨਾਂ ਦਾ ਕੀ ਫਾਇਦਾ ਜੀ ਇਹ ਪਾਣੀ 'ਚ ਰੱਖੇ ਦਾ?
ਨਹੀਂ, ਇਹ ਰਾਤ ਨੂੰ ਰਾਖੀ ਕਰਦੀਆਂ।
ਅੱਛਾ।
ਕੋਈ ਵੀ ਓਪਰਾ ਬੰਦਾ ਆਉਂਦਾ, ਬਹੁਤ ਰੌਲਾ ਪਾਉਂਦੀਆਂ।
ਠੀਕ ਆ।
ਬੰਦੇ ਨੂੰ ਉਠਾਉਂਦੀਆਂ, ਬਾਕੀ ਸਾਰਾ ਦਿਨ ਡਿੱਗੀ 'ਚ ਰਹਿੰਦੀਆਂ।
ਇੱਕ ਜਿਹੜੇ ਤੁਸੀਂ ਚਕੋਰ ਰੱਖੇ ਆ ਜੀ, ਉਹ ਵੀ ਕੰਮ?
ਉਹ ਵੀ ਰਾਤ ਨੂੰ, ਹਾਂ, ਰਾਖੀ ਕਰਦੇ ਆ।
ਅੱਛਾ, ਠੀਕ ਆ। ਤੇ ਅੰਕਲ ਹੁਣ ਇਹ ਦੱਸੋ ਬਈ ਇਹ ਕਿੰਨੀ ਜਗ੍ਹਾ 'ਚ ਬਣਾਈ ਆ, ਕਿੰਨਾ ਇਹਦੇ 'ਚ ਪਾਣੀ ਸਟੋਰ ਹੁੰਦਾ?
ਅੱਛਾ।
ਤੇ ਜਦੋਂ ਮੰਨ ਕੇ ਚੱਲ ਵੀ ਤੁਹਾਨੂੰ ਪਾਣੀ ਚਾਹੀਦਾ ਹੁੰਦਾ, ਕਿੰਨਾ ਥਾਂ ਲਾ ਦਿੰਦੀ ਇੱਕ ਡਿੱਗੀ?
ਇਹ ਘੱਟ ਤੋਂ ਘੱਟ ਵੀ 12-13 ਵਿੱਘੇ ਥਾਂ ਲਾ ਦਿੰਦੀ ਹੈ।
ਅੱਛਾ, ਇੱਕ ਵਾਰੀ 'ਚ?
ਇੱਕ ਵਾਰੀ 'ਚ।
ਤੇ ਜਿਹੜੀ ਤੁਹਾਡੀ ਇੱਥੇ ਵਾਰੀ ਆ, ਹਨਾ?
ਹਾਂਜੀ।
ਉਹ ਜਦੋਂ ਤੁਹਾਨੂੰ ਨਹੀਂ ਅੱਛਾ, ਇੱਥੇ ਡਿੱਗੀ 'ਚ ਹੀ ਪੈਂਦੀ ਆ?
ਡਿੱਗੀ 'ਚ ਪਾ ਦਿੰਦੇ। ਡਿੱਗੀ 'ਚ, ਡਿੱਗੀ 'ਚ।
ਬਈ ਤੁਸੀਂ ਉਵੇਂ ਨਹੀਂ ਲਾਉਂਦੇ ਜਿਵੇਂ ਸਾਡੇ ਪੰਜਾਬ 'ਚ ਮੂੰਹੇ ਵੱਢ ਕੇ ਲਾਉਂਦੇ ਆ?
ਨਹੀਂ ਨਹੀਂ, ਜਦੋਂ ਜ਼ਰੂਰਤ ਹੁੰਦੀ ਹੈ ਉਦੋਂ ਸਿੱਧਾ ਵੀ ਲਾ ਲਈਦਾ, ਜਦੋਂ
ਅੱਛਾ, ਸਿੱਧੇ ਪਾਣੀ ਦਾ ਵੀ ਪ੍ਰਬੰਧ ਹੈਗਾ?
ਹੈਗਾ, ਹੈਗਾ। ਜਦੋਂ ਨਹੀਂ ਤੇ ਉਦੋਂ ਫਿਰ ਵਾਧੂ ਪਾਣੀ ਉਹ ਡਿੱਗੀ।
ਨਹਿਰੀ ਪਾਣੀ ਇੱਥੇ ਕਿੰਨਾ ਕੁ ਹੈ ਜੀ?
ਕਾਫੀ ਹੈ, ਚੰਗਾ ਨਹਿਰੀ ਪਾਣੀ ਵਧੀਆ।
ਟਾਈਮ ਪਾਸ ਪੂਰਾ?
ਵਧੀਆ ਵਧੀਆ, ਸੋਹਣਾ ਟਾਈਮ।
ਤੇ ਜਿਹੜਾ ਮੰਨ ਕੇ ਚੱਲੋ ਆਪਣਾ ਹੈਗਾ ਥੱਲੜੇ ਪਾਣੀ ਡੂੰਘੇ ਆ ਕਿ ਉੱਚੇ ਆ?
ਨਹੀਂ ਨਹੀਂ, ਡੂੰਘੇ, ਇੱਥੇ 25-26 ਫੁੱਟ ਤੇ ਪਾਣੀ।
ਨਹੀਂ ਜੀ, ਉਹ ਨਹੀਂ, ਜਿਵੇਂ ਆਪਾਂ ਬੋਰ ਕਰਨਾ 100 ਫੁੱਟ ਤੇ ਹੁੰਦਾ ਕਿ 150 ਫੁੱਟ ਤੇ?
ਇਹ 100 ਫੁੱਟ ਤੱਕ ਚਲਾ ਜਾਂਦਾ।
ਪਾਣੀ ਵਧੀਆ ਨਿਕਲਦਾ?
ਨਹੀਂ, ਠੀਕ ਹੈ, ਮਤਲਬ ਇੰਨਾ ਵਧੀਆ ਨਹੀਂ ਆਪਾਂ ਕਹਿ ਸਕਦੇ ਪੰਜਾਬ ਵਰਗੇ।
ਤੇ ਅੰਕਲ ਫਿਰ ਜਦੋਂ ਇਹਦੇ ਤੇ ਆਹ ਟਰੈਕਟਰ ਜੋੜਦੇ ਆ ਹਨਾ, ਫਿਰ ਧਾਰ ਤਾਂ 8 ਇੰਚੀ ਆਉਂਦੀ ਹੋਣੀ ਹੈ?
ਹਾਂ, 10 ਇੰਚੀ।
10? ਤੇ ਟਰੈਕਟਰ ਦਾ ਕਿੰਨਾ ਕੁ ਜ਼ੋਰ ਲੱਗਦਾ?
ਨਹੀਂ, ਟਰੈਕਟਰ ਦਾ ਤਾਂ ਕੀ ਜ਼ੋਰ ਲੱਗਣਾ।
ਜੌਂਡੀਅਰ ਹੀ ਚੱਲਦਾ?
ਹਾਂਜੀ ਹਾਂਜੀ, ਪਹਿਲਾਂ।
ਤੇ ਮਿੱਤਰੋ, ਇੱਕ ਤੁਹਾਨੂੰ ਹੋਰ ਕੰਮ ਦੀ ਗੱਲ ਵਿਖਾਉਣਾ। ਆਓ ਮੇਰੀਆਂ ਭੈਣਾਂ ਬੈਠੀਆਂ। ਤੇ ਆਪਾਂ ਬਾਈ ਨਾ ਪੰਜਾਬ ਵਾਲੇ ਆ ਜਿਹੜੇ, ਆਪਾਂ ਕੰਮਕਾਰ ਭੁੱਲ ਗਏ। ਜਿਹੜੇ ਇਹ ਤਾਂ ਛੋਟੇ, ਮੰਨ ਕੇ ਚੱਲੋ ਕਾਸਟ SC ਭਾਈਚਾਰਾ ਆ ਗਿਆ, ਉਹ ਭੈਣਾਂ ਤਾਂ ਹਜੇ ਵੀ ਸਾਰੀ ਦਿਹਾੜੀ ਝੋਨਾ ਲਵਾਉਂਦੀਆਂ, ਨਾਲ ਕਮਾਈ ਕਰਦੀਆਂ, ਤੇ ਮੁੜ ਕੇ ਬਾਈ ਜੀ ਉਹ ਆਪਣਾ ਘਰੇ ਜਾ ਕੇ ਬਣਾਉਂਦੀਆਂ ਆਪਦੀ ਰੋਟੀ ਪਾਣੀ। ਭੈਣੇ ਉਰਾਂ ਆ ਜਾਓ, ਜਾਇਓ ਨਾ, ਦੋ ਕੁ ਗੱਲਾਂ ਤੁਸੀਂ ਵੀ ਸੁਣਾ ਜਾਓ, ਅੱਜ ਦੇਸੀ ਵੀਡੀਓ ਆ। ਤੇ ਇੱਕ ਗੱਲ ਹੋਰ ਆ ਹਨਾ, ਕੰਮ ਨਹੀਂ ਕਰਦੇ ਆਪਾਂ ਹੱਥੀਂ ਜ਼ਿਮੀਂਦਾਰ। ਆਪਣੇ ਕੀ ਆ ਬਾਈ, ਕੱਲੀ ਆਪਾਂ ਰੋਟੀ ਬਣਾਉਣੀ ਆ ਭੈਣਾਂ ਨੇ ਜਾਂ ਝਾੜੂ ਪੋਚਾ ਹੋ ਗਿਆ, 2 ਘੰਟੇ ਉਹ ਕੰਮ ਕਰਿਆ, ਠੀਕ ਆ, ਉਦੂੰ ਬਾਅਦ ਆਪਾਂ 16 ਤੇ ਛੱਡ ਲੈਂਦੇ ਆ ਏਸੀ, ਉੱਤੇ ਕੰਬਲ ਲੈ ਕੇ ਪੈ ਜਾਂਦੇ ਆ। ਤੇ ਆਥਣੇ ਆਪਾਂ ਬਾਈ ਸੜਕਾਂ ਤੇ ਮੈਂ ਵੇਖਿਆ ਤਕਰੀਬਨ ਪੰਜਾਬ 'ਚ ਹਰ ਜ਼ਿਲ੍ਹੇ 'ਚ ਹੀ ਭੈਣਾਂ ਸੈਰ ਕਰਦੀਆਂ ਫਿਰਦੀਆਂ। ਸੋ ਭੈਣੋ, ਹੱਥ ਬੰਨ੍ਹ ਕੇ ਬੇਨਤੀ ਆ ਵੀ ਨਕਲੀ ਦੁੱਧ ਤੋਂ ਬਚੋ, ਡੈਰੀਆਂ ਤੇ ਨਾ ਜਾਓ, ਘਰੇ ਇੱਕ ਇੱਕ ਪਸ਼ੂ ਰੱਖ ਲਓ। ਇੱਕ ਪਸ਼ੂ ਦਾ ਗੋਹਾ ਚੱਕਣਾ ਕੋਈ ਬਾਹਲੀ ਵੱਡੀ ਗੱਲ ਨਹੀਂ। ਆਪਾਂ ਨਾ ਪੰਜਾਬ 'ਚੋਂ ਬਹੁਤ ਕੁਛ ਗਵਾ ਲਿਆ। ਅੱਗੇ ਅੰਕਲ ਆਪਣੇ ਕੋਲੇ ਨਾ ਇੱਥੇ ਪੰਜਾਬ 'ਚ ਸਾਡੇ ਉਧਰ ਗੱਡੀਆਂ ਮਗਰ ਬਲਦ ਜੋੜਦੇ ਸੀ। ਤੇ ਜਿਹੜੇ ਹੁਣ ਬਾਈ ਉਹ ਗਊ ਦੇ ਜਾਏ ਬਲਦ ਆ ਤੇ ਉਹ ਸੜਕਾਂ ਤੇ ਅਵਾਰਾ ਨਾ ਟਰੱਕਾਂ ਦੀਆਂ ਟੱਕਰਾਂ ਖਾ ਖਾ ਕੇ ਮੌਤਾਂ ਹੋਈ ਜਾਂਦੀਆਂ। ਤੇ ਮੋਟਰਸਾਈਕਲਾਂ ਮਗਰ ਆਪਾਂ ਰੇਹੜੀਆਂ ਬਣਾ ਲਈਆਂ। ਵੇਖੋ ਪੰਜਾਬ ਦੇ ਕਿੱਡੇ ਹਾਲਾਤ ਮਾੜੇ ਆ ਵੀ ਮੋਟਰਸਾਈਕਲ, ਬਾਈਕ ਦੋ ਜਣਿਆਂ ਨੂੰ ਖਿੱਚਣ ਵਾਲਾ, ਹਨਾ, ਤੇ ਉਹਦੇ ਮਗਰ ਆਪਾਂ ਰੇਹੜੀਆਂ ਪਾਈ ਫਿਰਦੇ ਆ। ਅੱਗੇ ਕੀ ਹੁੰਦਾ ਸੀਗਾ, ਬਲਦਾਂ ਨੂੰ ਬਾਈ ਘਰੇ ਪਾਲਣਾ, ਅਲਸੀ ਦੇਣੀ, ਦਾਣਾ ਪਾਉਣਾ ਚੰਗਾ, ਉਹ ਚੀਜ਼ਾਂ ਦਾ ਪੁੰਨ ਸੀ।
ਬਿਲਕੁਲ।
ਆਪਾਂ ਉਹ ਵਿਰਸਾ ਭੁੱਲ ਗਏ। ਮੈਂ ਘਰੇ ਬਾਈ ਮੇਰਾ ਤਕਰੀਬਨ ਇਹੀ ਬਾਪੂ ਨਾਲ ਗੱਲ ਰਹਿੰਦੀ ਆ ਵੀ ਮੈਂ ਇੱਕ ਬਲਦ ਪਾਲਣਾ ਫੇਰ। ਤੇ ਆਪਾਂ ਨੂੰ ਬਾਪੂ ਨੇ ਇਜਾਜ਼ਤ ਦੇ ਦਿੱਤੀ, ਆਪਾਂ ਛੇਤੀ ਨਾ ਚੰਗਾ ਨਗੌਰੀ ਵੱਛਾ ਲੈ ਕੇ ਆਉਣਾ। ਤੇ ਆਹ ਵੇਖੋ ਬਈ, ਮਾਤਾ ਦੀ ਉਮਰ ਤਕਰੀਬਨ 60 ਸਾਲ। ਮਾਤਾ, ਉਮਰ ਹੋਊ ਤੇਰੀ ਕਿੰਨੀ ਆ ਜੀ? ਪਹਿਲਾਂ ਤਾਂ ਮਾਤਾ ਤੈਨੂੰ ਸਲਾਮ ਆ, ਹੱਥ ਜੋੜ ਕੇ ਆਸ਼ੀਰਵਾਦ ਦੇ। ਵੇਖੋ ਬਾਈ, 70 ਸਾਲ ਦੀ ਉਮਰ ਆ ਹਨਾ, ਤੇ ਹਜੇ ਵੀ ਮਾਤਾ ਕਸਗਾ ਚੱਕੀ ਖੜੀ ਆ। ਹੌਸਲੇ ਵੇਖੋ ਕਿੱਡੇ ਬੁਲੰਦ ਆ। ਤੇ ਮਾਤਾ ਫਿਰ ਸਾਰਾ ਦਿਨ ਕੰਮ ਕਰਦੀ ਆ ਬਾਗਾਂ 'ਚ?
ਹੋਰ ਕਰੀਦਾ।
ਕੱਖ ਕੁੱਖ ਸਾਰੇ ਪੱਟਦੀ ਆ?
ਹਾਂ, ਪੱਟੀ ਦੇ ਹਨ ਬੇਟਾ।
ਕੋਈ ਤੈਨੂੰ ਮਾਤਾ ਸਰੀਰਕ ਬਿਮਾਰੀ, ਸਿਹਤ ਨੂੰ?
ਕੁਛ ਨਹੀਂ ਗਾ, ਵਧੀਆ ਹੈ ਸਰੀਰ।
ਠੀਕ ਆ। ਪੁਰਾਣੀਆਂ ਖੁਰਾਕਾਂ ਖਾਧੀਆਂ?
ਪਿਓ ਦੇ ਘਰ ਦੀ ਖੁਰਾਕ ਖਾਧੀ ਬੇਟਾ।
ਠੀਕ ਆ, ਘਿਓ, ਦੁੱਧ।
ਹਾਂ।
ਮਾਤਾ, ਮੈਗੀਆਂ ਮੂਗੀਆਂ ਤਾਂ ਨਹੀਂ ਜਾਣਦੀ ਤੂੰ ਆ, ਪੀਜੇ ਪੂਜੇ?
ਮੈਗੀਆਂ ਮੂਗੀਆਂ ਦਾ ਆਪਾਂ ਤਾਂ ਵੱਲ ਹੀ ਨਹੀਂ ਆਉਂਦਾ ਬੇਟਾ।
ਅੱਛਾ।
ਹਾਂ।
ਵੇਖੋ ਬਾਈ, ਮਾਤਾ ਨੂੰ ਨਾ ਸਲਾਮ ਆ, 70 ਸਾਲ ਦੀ ਉਮਰ ਆ ਤੇ ਪੁਰਾਣੀ ਦੁੱਧ ਦਹੀਂ ਖੁਰਾਕ ਖਾਧੀ ਆ। ਹਜੇ ਬਾਗਾਂ 'ਚ ਨਾਲ ਮੁਟਿਆਰਾਂ ਕੁੜੀਆਂ ਦੇ ਕਸਗੇ ਚੱਕੇ ਆ ਤੇ ਬਾਗਾਂ 'ਚ ਗੋਡੀ ਪਾਈ ਜਾਂਦੀ ਆ। ਤੇ ਆਪਣੇ ਬਾਈ ਪੰਜਾਬ 'ਚ ਨਾ 25-25, 22-22 ਸਾਲ ਦੀਆਂ ਕੁੜੀਆਂ ਨੂੰ, ਕਿਸੇ ਨੂੰ ਥਾਇਰਾਇਡ ਆ, ਕਿਸੇ ਨੂੰ ਆ ਕੋਲੈਸਟਰੋਲ ਵੱਧਦੇ ਆ, ਕਿਸੇ ਨੂੰ ਸਰਵਾਈਕਲ ਆ। ਤੇ ਗੱਲ ਪਤਾ ਕਿੱਥੇ ਆ ਗਈ? ਕੱਲੀ ਆ ਬਾਈ, ਆ ਜਾਓ ਬਾਈ ਯਾਰ, ਸੰਗੀ ਜੇ ਜਾਂਦੇ ਆ। ਅੰਕਲ ਪਿੱਛੇ ਜੇ ਨਾ ਰਹਿ ਯਾਰ, ਮੈਂ ਨਜ਼ਾਰਾ ਆ ਜਾਂਦਾ ਜਦੋਂ ਅੰਕਲ ਨਾਲ ਖੜ ਜਾਂਦਾ। ਇੱਕ ਤਾਂ ਅਸੀਂ ਹਾਏ ਇੱਕੋ ਜੇ, ਇੱਕ ਸਾਡੇ ਮਨ ਦੇ ਵਿਚਾਰ ਬਹੁਤ ਮਿਲਦੇ ਆ। ਤੇ ਬਾਈ ਆਪਾਂ ਪਤਾ ਕੀ ਕਰਦੇ, ਆਪਾਂ ਆਪ ਭੁੱਲ ਗਏ, ਦੇਸੀ ਦੁੱਧ ਦਹੀਂ ਘਰੇ ਹੋਣੀ ਚਾਹੀਦੀ ਆ। ਤੇ ਉਹ ਬਾਈ ਜ਼ਿਮੀਂਦਾਰ ਕਾਹਦਾ ਜਿਹਦੇ ਤਿੰਨ ਮੱਝਾਂ ਨਾ ਚੰਗੀਆਂ ਖੜੀਆਂ ਹੋਣ ਘਰੇ, ਇੱਕ ਚੰਗੀ ਘੋੜੀ ਹੋਵੇ। ਇਹ ਚੀਜ਼ਾਂ ਬਾਈ ਜਿਹੜੇ ਘਰੇ ਇਹ ਚੀਜ਼ਾਂ ਨਾ, ਕੁੱਤੇ, ਕਬੂਤਰ, ਘੋੜੀਆਂ, ਬੱਕਰੀਆਂ, ਤੇ ਪ੍ਰਮਾਤਮਾ ਜਿੰਨਾ ਕੁ ਉਹਨਾਂ ਨੇ ਖਾਣਾ ਨਾ, ਉਹ ਉਸੇ ਵਾਂਗ ਚੋਂ ਹੀ ਦੇ ਦਿੰਦਾ ਜੀ।
ਬਿਲਕੁਲ।
ਮੇਰੇ ਕੋਲ 17-18 ਕਿੱਲੇ ਪੈਲੀ ਆ, ਮੈਂ ਹਰੇਕ ਸ਼ੌਂਕ ਪੁਗਾਇਆ।
ਘੋੜੀਆਂ ਮੇਰੇ ਘਰੇ ਆ, ਕੁੱਕੜ ਮੈਂ ਰੱਖੇ, ਕਬੂਤਰ ਮੈਂ ਰੱਖੇ, ਬੱਕਰੀਆਂ ਦੇ ਫਾਰਮ ਮੇਰੇ ਆ। ਮੈਂ ਯਾਰ ਮੰਨ ਕੇ ਚੱਲੋ ਮਾਣਾਂਗਾ ਕਰੀਆਂ, ਮੈਂ ਕਿਸੇ ਤੋਂ ਇਜਾਜ਼ਤ ਨਹੀਂ ਲਈ, ਇਕੱਲੇ ਬਾਪੂ ਦੀ ਇਜਾਜ਼ਤ ਹੁੰਦੀ ਸੀਗੀ। ਬੇਬੇ ਨੇ ਮੈਨੂੰ ਆਖਿਆ ਵੀ ਪੁੱਤ ਕਰ ਲਾ ਸ਼ੌਂਕ ਪੂਰੇ, ਤੇਰੇ ਦਿਨ ਆ, ਤੈਨੂੰ ਪ੍ਰਮਾਤਮਾ ਨੇ ਬਹੁਤ ਕੁਛ ਦਿੱਤਾ। ਤੇ ਬਾਈ ਆਥਣੇ ਅੰਕਲ ਨਾ ਸਕੂਨ ਮਿਲਦਾ। ਪਹਿਲਾਂ ਮੇਰੇ ਕੋਲੇ ਨਾ ਮਾਰਵਾੜੀ ਘੋੜੀ ਸੀ ਕਾਲੀ, ਤੇ ਮੇਰਾ ਢਾਣੀ 'ਚ ਘਰ ਆ, ਤੇ ਜਦੋਂ ਮੈਂ ਪਿੰਡੋਂ ਮੇਰੇ ਟਰੈਕਟਰ, ਉਦੋਂ ਮੇਰੇ ਕੋਲ 35 ਕਿਆਰੇ ਹੁੰਦਾ ਸੀ, ਆ ਤਾਂ ਮਗਰੋਂ ਲਏ ਆ। ਜਦੋਂ ਬਾਈ ਉੱਥੋਂ ਮੈਂ ਟਰੈਕਟਰ ਮੋੜ ਮੁੜ ਜਾਣਾ ਨਾ, ਤੇ ਘੋੜੀ ਘਰੇ ਹਿਣਕਣ ਲੱਗ ਪੈਂਦੀ ਸੀ। ਤੇ ਸਾਡੇ ਘਰ ਦੇ ਮੇਰੀ ਮੰਮੀ ਵਰਗੇ ਜਾਂ ਮੇਰਾ ਬੇਟਾ ਜਾਂ ਛੋਟੀ ਕੁੜੀ ਜਿਹੜੀ ਹੈਗੀ ਆਪਣਾ ਮੁੰਡੇ ਦੇ ਘਰੋਂ, ਆਪਣੇ ਭਰਾ ਦੇ, ਉਹਨਾਂ ਨੇ ਉਦੋਂ ਦੱਸ ਦੇਣਾ ਵੀ ਬਾਈ ਖੇਤੋਂ ਆਉਂਦਾ। ਹੁਣ ਮੇਰੇ ਕੋਲੇ ਚਾਰ ਘੋੜੀਆਂ ਬਾਈ, ਮੈਂ 3-4 ਦਿਨ ਜੇ ਬਾਹਰ ਰਹਿ ਜਾਣਾ ਤੇ ਮੇਰੀ ਇੱਕ ਘੋੜੀ ਆ ਫੇਵਰੇਟ, ਹਾਏ ਤਾਂ ਵਿਚਾਰੀ ਗਾਂਵ ਚ ਗਈਆਂ ਬੈਠੀਆਂ ਵਾਲੀ ਭਰਾਵੋ, ਜੇਬ ਜੀ ਪ੍ਰਮਾਤਮਾ ਨੇ ਦੇਤੀ ਲੈ ਲਈ। ਤੇ ਪਰ ਯਾਰ ਉਹ ਜੇ ਮੈਂ 2-3 ਦਿਨ ਨਾ ਜਾਵਾਂ, ਦਾਣਾ ਛੱਡ ਜਾਂਦੀ ਹੈ। ਇੱਕ ਸਾਲ ਖਾਲੀ ਖੜੀ ਰਹੀ ਘਰੇ, ਨਹੀਂ ਜੱਟ ਦੇ ਘਰੇ ਇੱਕ ਸਾਲ ਘੋੜੀ ਖਾਲੀ ਹੋਵੇ ਨਾ ਤੇ ਅਗਲਾ ਆਖ ਦਿੰਦਾ ਸੌਦਾ ਕਰ ਲਓ, ਇਹ ਨਹੀਂ ਗੱਭਣ ਰਹਿੰਦੀ।
ਬਿਲਕੁਲ, ਬਿਲਕੁਲ।
ਤੇ ਮੈਂ ਉਹਨੂੰ ਸਾਲ ਉਹੀ ਉਹਦੀ ਸੇਵਾ ਰੱਖੀ, ਕੈਲਸ਼ੀਅਮ, ਤੇਲ, ਘਿਓ, ਹਰੇਕ ਚੀਜ਼। ਸੋ ਬਾਈ ਬਣ ਕੇ ਨਾ ਹੱਥ ਜੋੜ ਕੇ ਮੇਰੀ ਬੇਨਤੀ ਆ, ਗੁੱਸਾ ਨਾ ਮੰਨਿਓ, ਇਹ ਤੁਹਾਨੂੰ ਪੰਜਾਬੀ ਦੇਸੀ ਵੀਡੀਓ ਵਿਖਾਈ ਆ। ਆਹ ਅੰਕਲ ਹੋਰਾਂ ਵਾਂਗੂ ਹਰਕੀਰਤਨ ਸਿੰਘ ਉਹ ਜਾਖੜ ਵਰਗਿਆਂ ਇਹਨਾਂ ਦੀਆਂ ਰੀਸਾਂ ਕਰੋ, ਵੱਡੇ ਦਿਲ ਰੱਖੋ, ਜਾਨਵਰ ਪਾਲੋ। ਪੰਜਾਬ ਰਾਜਸਥਾਨ ਵਰਗਾ ਸਵਰਗ ਨਹੀਂ। ਪੰਜਾਬ ਤੋਂ ਬਾਅਦ ਜਿਹੜਾ ਵਿਰਸਾ ਪਹਿਲਾਂ ਤਾਂ ਆ ਗਿਆ ਰਾਜਸਥਾਨ 'ਚ, ਕੱਚੇ ਘਰ, ਉਹੀ ਉੱਤੇ ਛੱਤਾਂ, ਲੈਂਟਰ ਲੂੰਟਰ ਇੰਨੇ ਬਾਹਲੇ ਹੈ ਨਹੀਂ, ਵਧਗਾ ਸ਼ੁੱਧ ਪਾਣੀ ਨਹਿਰਾਂ ਦੇ। ਯਾਰ ਗੱਲ ਮੁਕਾ, ਉਦੂੰ ਬਾਅਦ ਆ ਗਿਆ ਲਹਿੰਦੇ ਪੰਜਾਬ 'ਚ ਇਹ ਚੀਜ਼ਾਂ। ਸੋ ਆਪਾਂ ਬਾਈ ਪੰਜਾਬ ਵਾਲੇ ਸਾਰੀਆਂ ਚੀਜ਼ਾਂ ਛੱਡਦੇ ਜਾਂਦੇ ਆ। ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ, ਜਿੱਦਾਂ ਆਪਾਂ ਟਰੈਕਟਰਾਂ ਤੇ ਖਰਚ ਕਰਕੇ ਵੱਡੇ ਡੈਕ ਡੁੱਕ ਲਵਾਉਣੇ ਆ ਨਾ, ਨਾਲ ਜਾਨਵਰ ਪਾਲਿਆ ਕਰੋ ਬਾਈ। ਇੱਕ ਘਰੇ ਬਲਦ ਹੋਣਾ ਵੀ ਜ਼ਰੂਰੀ ਆ। ਆਪਾਂ ਚੀਜ਼ਾਂ ਭੁੱਲ ਗਏ। ਅੱਗੇ ਬਲਦਾਂ ਦੇ ਹਲ ਵਹਿੰਦੇ ਸੀਗੇ, ਉਹਨਾਂ ਦੇ ਕਰਮ ਨਾਲ ਜੰਮਦੇ ਸੀ ਖੇਤਾਂ 'ਚ। ਉਦੋਂ ਲੋਕ ਸੌਖੇ ਸੀਗੇ, ਕਿਸੇ ਦੀਆਂ ਲਿਮਟਾਂ ਹੈ ਨਹੀਂ ਸੀਗੀਆਂ, ਕਰਜ਼ੇ ਨਹੀਂ ਦੇਣੇ ਸੀਗੇ, ਵਾਧੂ ਖਰਚੇ ਨਹੀਂ ਸੀਗੇ। ਹੁਣ ਆਪਾਂ ਬਹੁਤ ਕੁਛ ਗਵਾ ਚੁੱਕੇ ਆਂ। ਸੋ ਬਾਈ ਸੋਚੋ ਮਾੜਾ ਜਿਹਾ ਤੇ ਆਪਣੇ ਪੁਰਾਣੇ ਵਿਰਸੇ ਕੰਨੀ ਆਓ। ਜੇ ਬਾਈ ਕਿਸੇ ਨੂੰ ਵੀਡੀਓ ਮਾੜੀ ਲੱਗੀ ਭਰਾ ਨੂੰ, ਕਮੈਂਟ ਨਾ ਲਿਖੇ, ਠੀਕ ਆ, ਕਿਉਂਕਿ ਮਿਰਚਾਂ ਬਾਈ ਕਈਆਂ ਨੂੰ ਲੱਗਣੀਆਂ, ਜਿਹੜੇ ਬੰਦੇ ਇਹ ਵਿਰਸੇ ਭੁੱਲ ਗਏ ਅੰਕਲ। ਤੇ ਵੀਡੀਓ ਬਾਈ ਸ਼ੇਅਰ ਦੱਬ ਕੇ ਕਰ ਦਿਓ ਯਾਰ, ਤੇ ਫਾਰਮ ਤੇ ਆ ਕੇ ਰੌਣਕਾਂ ਲਾਇਆ ਕਰੋ। ਇਹ ਬੰਦਾ ਨਾ ਹੀਰਾ ਦਿਲ ਇਨਸਾਨ ਆ, ਜਿਵੇਂ ਬੰਦੇ ਦੀ ਸਿਹਤ ਆ ਤੇ ਉਦੂੰ ਵੱਡਾ ਹੀ ਦਿਲ ਆ, ਬਾਹਲਾ ਕੁਛ ਸਾਂਭੀ ਬੈਠਾ ਪੁਰਾਣਾ ਵਿਰਸਾ। ਹੁਣ ਬਾਈ ਸ਼ੇਅਰ ਕਰਨੀ ਤੁਹਾਡੀ ਜ਼ਿੰਮੇਵਾਰੀ ਆ। ਦੇਸੀ ਵੀਡੀਓ ਸੀਗੀ, ਗੱਲਾਂ ਬਾਤਾਂ ਮਨ ਦੀਆਂ ਕਰੀਆਂ, ਉਵੇਂ ਹੀ ਤੁਰੇ ਫਿਰੇ। ਬਾਹਲਾ ਕੋਈ ਐਡਵਰਟਾਈਜ਼ਮੈਂਟ ਨਹੀਂ ਕਰਿਆ ਆਪਾਂ, ਨਾ ਕੋਈ ਫੂੰ ਫਾਂ ਕਰੀ ਆ। ਕਈ ਮੈਨੂੰ ਨਾ ਫੋਨ ਆਉਂਦੇ ਆ ਭਰਾਵਾਂ ਦੇ, ਬਈ ਚਿੱਟੇ ਕੱਪੜੇ ਪਾਇਆ ਕਰ, ਚੰਗੇ ਰੀਬੌਕ ਦੇ ਬੂਟ ਪਾਇਆ ਕਰ, ਆਹ ਜਿਹੜੀ ਕਟਿੰਗ ਆ ਬਠਿੰਡਿਓਂ ਕਰਾਇਆ ਕਰ। ਸੋ ਭਰਾਵੋ, ਆਪਾਂ ਤਾਂ ਦੇਸੀ ਬੰਦੇ ਆ, 50 ਰੁਪਈਏ ਦੇ ਕੇ ਪਿੰਡ ਵਾਲੇ ਜਿਹੜਾ ਹੇਅਰ ਕਟਿੰਗ ਵਾਲਾ, ਉਹ ਤੋਂ ਮਾੜੇ ਮਾੜੇ ਆ ਛੇਡਾਂ ਜਿਹੀਆਂ ਚਕਾ ਕੇ ਸੈੱਟ ਵਾਲ ਕਰਾ ਲਈਦੇ ਆ। ਆਹ ਉਹੀ 100 ਵਾਲੀਆਂ ਚੱਪਲਾਂ ਰੱਖਣੀਆਂ ਬਾਈ, ਆਪਾਂ ਫੂੰ ਫਾਂ ਨਹੀਂ ਕਰਨੀ।
ਪਰਮਾਤਮਾ ਸੱਚੇ ਪਾਤਸ਼ਾਹ ਮੇਰਾ ਮਹਾਰਾਜ ਕਲਗੀਆਂ ਵਾਲਾ ਆਈਂ ਬਸ ਇੰਨਾ ਕੁ ਕੁਛ ਜਿੰਨਾ ਕੁ ਦਿੱਤਾ ਇਹ ਦੇਈ ਰੱਖੇ, ਜਿੰਨਾ ਕੁ ਕੁਛ ਆਹ ਫਾਰਮ ਤੇ ਦਿੱਤਾ ਪਰਮਾਤਮਾ ਕਰੇ ਅੰਕਲ ਹੋਰੀਂ ਦਿਨ ਦੁੱਗਣੀ ਤੇ ਰਾਤ ਚੌਗਣੀ ਕਰਨ। ਤੇ ਥੋੜ੍ਹੇ ਜਿਹੇ ਦਿਨਾਂ 'ਚ ਹੀ ਮੈਂ ਅੰਕਲ ਹੋਰਾਂ ਨੂੰ ਨਾ ਦੋ ਬੀਤਲ ਬੱਕਰੀਆਂ ਲੈ ਕੇ ਦੇਣੀਆਂ ਟੌਪ ਦੀਆਂ, ਇੱਕ ਬਰਬਰੀ ਲੈ ਕੇ ਦੇਊਂਗਾ। ਇੱਥੇ ਆ ਕੇ ਯਾਰ ਮੇਰਾ ਦਿਲ ਖੁਸ਼ ਹੋ ਗਿਆ। ਤੇ ਹੌਲੀ ਹੌਲੀ ਬਾਈ ਹਨੀ ਜਾਖੜ ਨੂੰ ਆਖ ਕੇ ਨਾ ਇੱਥੇ ਦੋ ਨੁਕਰੀਆਂ ਘੋੜੀਆਂ ਵੀ ਰੱਖਣੀਆਂ, ਇੱਕ ਲਿਆਉਣਾ ਇੱਥੇ ਦੇਸੀ ਬਲਦ, ਜਿਹੜਾ ਆਪਣਾ ਵਿਰਸਾ ਯਾਰ ਸਾਰਾ ਸਾਂਭ ਲਾਂਗੇ ਬਾਈ ਹੋਰਾਂ ਨਾਲ। ਹੁਣ ਜਿਵੇਂ ਕਹਿੰਦੇ ਹੁੰਦੇ ਨਾ, ਗ੍ਰਿਡ 'ਚ ਤਾਰਾਂ ਲੱਗ ਗਈਆਂ। ਸੋ ਬਾਈ, ਵੀਡੀਓ 'ਚ ਜੇ ਕਿਸੇ ਨੂੰ ਗਲਤ ਬੋਲਿਆ ਗਿਆ ਹੋਵੇ, ਹੱਥ ਜੋੜ ਕੇ ਮਾਫੀ ਮੰਗਦੇ ਆ ਤੇ ਸ਼ੇਅਰ ਦੱਬ ਕੇ ਕਰ ਦਿਓ, ਲੱਗ ਜੇ 1 ਮਿਲੀਅਨ। ਮਿਲਦੇ ਆ ਜਲਦੀ ਨਵੀਂ ਵੀਡੀਓ ਨਾਲ। ਧੰਨਵਾਦ ਦੋਸਤੋ।